ਗੱਲ ਕਰਦੇ ਹਾਂ, ਕੈਨੇਡੀਅਨਸ ਨਾਲ ਗੱਲ ਕਰਦੇ ਹਾਂ ਵੀ ਤੁਹਾਡੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਸ ਲਿਬਰਲ ਥੱਲੇ, ਇਸ ਜਿਹਦੇ ਵਿੱਚ Mark Carney ਐਡਵਾਈਜ਼ਰ ਰਿਹਾ ਵਾ ਤੇ ਇਹੋ ਹੀ ਸੇਮ ਮਿਨਿਸਟਰ ਰਹੇ ਨੇ, ਵੀ ਉਹਦੇ ਥੱਲੇ ਤੁਹਾਡੀ ਇਕਨੋਮਿਕ ਸਿਚੁਏਸ਼ਨ ਇੰਪਰੂਵ ਹੋਈ ਆ ਜਾਂ ਘਟੀ ਆ? ਮੋਸਟ ਕੈਨੇਡੀਅਨਸ ਨੂੰ ਦੱਸਣਗੇ ਵੀ ਘਟੀ ਆ।
Mark Carney ਦੇ ਆਉਣ ਨਾਲ ਕੋਈ ਕੰਜ਼ਰਵੇਟਿਵ ਪਾਰਟੀ ਨੂੰ ਫਰਕ ਪਿਆ? ਲੋਕਾਂ ਦੇ ਵਿੱਚ ਆਮ ਤੌਰ ਤੇ ਇੱਕ ਡਰ ਜਿਹਾ ਹੁੰਦਾ ਵੀ ਜੇ ਲਿਬਰਲ ਆ ਗਏ ਤਾਂ ਵੀਜ਼ੇ ਹੋਰ ਮਿਲਣ ਲੱਗ ਜਾਣੇ ਆ, ਜੇ ਜਿਹੜੇ, ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਮੁੱਦਾ ਹੁੰਦਾ ਹੈ ਕਿ ਇਹਦੇ ਲਈ ਕੀ ਪਾਲਿਸੀ ਹੋਊਗੀ?
ਹਾਂਜੀ, ਯਾ ਆਪਾਂ ਪਾਲਿਸੀ ਉਹ ਦੇਖੀਏ ਵੀ ਜਿਹੜਾ ਕੈਨੇਡਾ ਨੂੰ ਸਟਰੋਂਗ ਕਰ ਸਕੇ। ਇਹ ਪਿਛਲੇ ਦਸਾਂ ਸਾਲਾਂ 'ਚ ਇੰਨੇ ਵੀਕ ਹੋ ਗਏ, ਉਹਦੇ ਨਾਲ ਇਹ ਆ ਵੀ ਤਾਂ ਹੀ ਤਾਂ ਹੁਣ ਟਰੰਪ ਤੇ ਵੱਲੋਂ ਵੀ ਧੱਕਾ ਹੋ ਰਿਹਾ, because ਆਪਣੀ ਇਕਨੋਮੀ ਇੰਨੀ ਵੀਕ ਹੋਈ ਆ। ਇਮੀਗ੍ਰੇਸ਼ਨ ਸਿਸਟਮ ਤੁਸੀਂ ਦੇਖ ਲਓ ਵੀ ਇਹ ਤਾਂ ਚਲਾਉਂਦੇ ਇਦਾਂ ਸੀਗਾ ਵੀ ਦੇਖਦੇ ਸੀਗੇ ਵੀ ਸਾਨੂੰ ਵੋਟਾਂ ਕਿੱਥੋਂ ਪੈਣੀਆਂ, ਸਿਰਫ ਵੋਟਾਂ ਦੇਖਦੇ ਸੀਗੇ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਕੈਨੇਡਾ ਦਾ ਫਾਇਦਾ ਕੀ ਹੋ ਸਕਦਾ। ਇਹ ਇਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਇਮੀਗ੍ਰੈਂਟ ਲਈ ਕੀ ਫਾਇਦਾ ਵਾ।
ਬਾਹਰਲੇ ਕੁਆਲੀਫਾਈਡ ਲੋਕ ਨੇ, ਡਾਕਟਰਸ ਨੇ, ਟੀਚਰ ਨੇ, ਇੰਜੀਨੀਅਰ ਨੇ, ਉਹ ਇੱਥੇ ਆ ਕੇ ਉਹਨਾਂ ਨੂੰ ਜਿਹੜੀ ਉਹ ਇਕੁਇਵਲੈਂਸੀ ਨਹੀਂ ਮਿਲਦੀ, ਕੋਈ ਟੈਕਸੀ ਚਲਾਉਂਦਾ, ਕੋਈ ਕੁਛ ਕਰਦਾ।
ਹਾਂਜੀ, ਨਹੀਂ ਮਿਲਦੀ।
ਤੁਹਾਡੇ ਕੋਲੇ ਕੋਈ ਪਾਲਿਸੀ ਹੈਗੀ ਹੈ ਵੀ ਉਹਨੂੰ ਫਾਸਟ ਕੀਤਾ ਜਾ ਸਕੇ ਜਾਂ ਉਹਨਾਂ ਨੂੰ ਕੰਮ ਲਿਆ ਜਾ ਸਕੇ?
ਪਹਿਲਾਂ ਕਹਿੰਦੇ ਸੀ ਕਿ ਜਦੋਂ ਕਾਰਬਨ ਟੈਕਸ ਜਮਾਂ ਹੀ ਐਲੀਮੀਨੇਟ ਕਰ ਦਾਂਗੇ, ਉਹਦਾ ਕੋਈ ਫਾਇਦਾ ਨਹੀਂ, ਕੋਈ ਨਾ ਐਨਵਾਇਰਮੈਂਟ ਨੂੰ ਕੋਈ ਫਾਇਦਾ ਹੋ ਰਿਹਾ, ਨਾ ਲੋਕਾਂ ਨੂੰ ਫਾਇਦਾ ਹੋ ਰਿਹਾ। ਇਨਫੈਕਟ ਲੋਕਾਂ ਤੇ ਬੋਝ ਪੈ ਰਿਹਾ, ਕੁਝ ਖਰਚਾ ਵੱਧ ਰਿਹਾ।
Channel punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕੈਨੇਡਾ ਦੀਆਂ ਗੱਲਾਂ ਬਾਤਾਂ, ਕੈਨੇਡਾ ਦੀ ਰਾਜਨੀਤੀ ਦੇ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਲੈਕਸ਼ਨ ਅਠਾਈ ਅਪ੍ਰੈਲ ਨੂੰ ਆ ਰਹੀ ਹੈ, ਉਹਦੇ ਸੰਬੰਧੀ ਇਹਨਾਂ ਦਿਨਾਂ ਦੇ ਵਿੱਚ ਅਸੀਂ ਵੱਖ-ਵੱਖ ਉਮੀਦਵਾਰਾਂ ਦੇ ਨਾਲ, ਵੱਖ-ਵੱਖ ਪਾਰਟੀ ਆਗੂਆਂ ਦੇ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਹਫਤੇ ਤੁਸੀਂ ਪੂਰਾ ਜਿਹੜਾ ਦੇਖਿਆ ਸੀ ਕਿ ਕੰਜ਼ਰਵੇਟਿਵ ਆਗੂ ਪੀਅਰ Poilievre ਇੱਥੇ ਆਏ ਸੀ, ਉਹਨਾਂ ਦੀ ਪੂਰੀ ਪ੍ਰੈਸ ਕਾਨਫਰੰਸ ਤੁਸੀਂ ਦੇਖੀ ਸੀ। ਅੱਜ ਸਾਡੇ ਕੋਲ ਕੰਜ਼ਰਵੇਟਿਵ ਪਾਰਟੀ ਤੋਂ ਟਿਮ ਉੱਪਲ ਜੀ ਆਏ ਨੇ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਟੂਡੀਓ ਦੇ ਵਿੱਚ ਆ ਕੇ ਸਾਡੇ ਦਰਸ਼ਕਾਂ ਦੇ ਨਾਲ ਗੱਲਬਾਤ ਕਰਨ। ਐਡਮਿੰਟਨ ਮਿਲਵੁੱਡ ਤੋਂ ਇਹ ਮੈਂਬਰ ਪਾਰਲੀਮੈਂਟ ਵੀ ਨੇ, ਉੱਥੋਂ ਹੁਣ ਉਮੀਦਵਾਰ ਵੀ ਨੇ। ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ ਵੱਡੇ ਆਗੂਆਂ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ। ਪਾਰਟੀ ਦੀਆਂ ਪਾਲਿਸੀ ਸੰਬੰਧੀ ਜਾਂ ਕੈਂਪੇਨ ਸੰਬੰਧੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਟਿਮ ਉੱਪਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ ਜੀ।
Thank you very much ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਲੱਗਦਾ ਜੀ, ਗ੍ਰਾਫ ਕੰਜ਼ਰਵੇਟਿਵ ਪਾਰਟੀ ਦਾ ਪਹਿਲਾਂ ਕਾਫੀ ਉੱਤੇ ਦੱਸਿਆ ਜਾ ਰਿਹਾ ਸੀ, ਬਹੁਤ ਚਿਰ ਪਹਿਲਾਂ ਆਪਾਂ ਗੱਲ ਕੀਤੀ ਸੀ, ਉਦੋਂ ਦੋ ਸੌ ਦਸ ਸੀਟਾਂ ਕਹਿੰਦੇ ਸੀ ਕੰਜ਼ਰਵੇਟਿਵ ਪਾਰਟੀ ਨੂੰ ਆ ਜਾਣੀਆਂ, ਲਿਬਰਲ ਨੂੰ ਪਚਵੰਜਾ ਕੁ ਆ ਰਹੀਆਂ ਸੀ ਉਦੋਂ। ਹੁਣ ਇੱਕਦਮ ਇਹ ਉੱਤੇ ਥੱਲੇ ਸਿਰਫ ਨੰਬਰਾਂ 'ਚ ਹੋਇਆ ਜਾਂ ਐਕਚੁਅਲੀ ਲੋਕਾਂ ਦਾ ਕੁਝ ਤੁਹਾਨੂੰ ਲੱਗ ਰਿਹਾ ਕਿ ਹੈ ਕੀ ਹੈ ਇਹ?
ਦੇਖੋ ਜੀ, ਜਿਹੜੇ ਪੋਲਸ ਨੇ, ਗ੍ਰਾਫਸ ਕਰੇ ਉਹ ਕਰੋ ਵੀ ਉਹ ਤਾਂ ਅਪ ਐਂਡ ਡਾਊਨ ਹੁੰਦੇ ਹੀ ਰਹਿੰਦੇ ਜੀ, ਹਾਂਜੀ। ਪਰ ਮੇਨ ਚੀਜ਼ ਇਹ ਆ ਵੀ ਜਦੋਂ ਲੋਕਾਂ ਦੇ ਨਾਲ ਗੱਲ ਕਰਦੇ ਆ, ਕੈਨੇਡੀਅਨਸ ਨਾਲ ਗੱਲ ਕਰਦੇ ਆ ਵੀ ਤੁਹਾਡੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਇਸ ਲਿਬਰਲ ਥੱਲੇ, ਇਸ ਜਿਹਦੇ ਵਿੱਚ Mark Carney ਐਡਵਾਈਜ਼ਰ ਰਿਹਾ ਵਾ ਤੇ ਇਹੋ ਹੀ ਸੇਮ ਮਿਨਿਸਟਰ ਰਹੇ ਨੇ, ਵੀ ਉਹਦੇ ਥੱਲੇ ਤੁਹਾਡੀ ਇਕਨੋਮਿਕ ਸਿਚੁਏਸ਼ਨ ਇੰਪਰੂਵ ਹੋਈ ਆ ਜਾਂ ਘਟੀ ਆ? ਮੋਸਟ ਕੈਨੇਡੀਅਨਸ ਨੂੰ ਦੱਸਣਗੇ ਵੀ ਘਟੀ ਆ, right? It's been hard, Big problem. ਦੋ ਮਿਲੀਅਨ ਲੋਕ ਤਾਂ ਹੁਣ ਫੂਡ ਬੈਂਕ ਤੇ ਜਾਣ ਲੱਗ ਗਏ। ਬਹੁਤ ਲੋਕ ਨੇ ਵੀ ਜਿਹੜੇ ਆਪਦੇ ਲਾਈਨ ਆਫ ਕ੍ਰੈਡਿਟ ਤੋਂ ਆਪਦਾ ਖਰਚੇ ਪੂਰੇ ਕਰਦੇ ਆ। ਬਹੁਤ ਕੰਮ ਨੇ ਵੀ ਜਿਹੜੇ ਹੁਣ ਨਹੀਂ ਚੱਲਦੇ। ਜਾਂ ਇਹ ਵੀ ਪੁੱਛ ਲਓ ਲੋਕਾਂ ਨੂੰ ਵੀ, do you feel safer now? ਵੀ ਤੁਸੀਂ ਹੁਣ ਜਸਟਿਸ ਸਿਸਟਮ ਦੇ ਹਿਸਾਬ ਦੇ ਨਾਲ ਕੈਨੇਡਾ ਦੇ ਵਿੱਚ ਹੁਣ ਅੱਗੇ ਦਸਾਂ ਸਾਲਾਂ ਨਾਲੋਂ ਸੇਫ ਫੀਲ ਕਰਦੇ ਆ ਜਾਂ ਘੱਟ ਸੇਫ ਫੀਲ ਕਰਦੇ ਆ? ਮੋਸਟ ਪੀਪਲ ਤੁਹਾਨੂੰ ਦੱਸਣਗੇ ਵੀ ਕ੍ਰਾਈਮ ਬਹੁਤ ਜ਼ਿਆਦਾ ਵਧਿਆ ਹੋਇਆ ਤੇ ਆਪਾਂ ਈਵਨ ਸਟੈਟਿਸਟਿਕਸ ਤੋਂ ਦੇਖਦੇ ਹਾਂ ਵੀ ਇੰਨਾ ਵਾਇਲੈਂਟ ਕ੍ਰਾਈਮ ਕਦੇ ਕੈਨੇਡਾ 'ਚ ਨਹੀਂ ਹੋਇਆ। ਸੋ ਉਸ ਚੀਜ਼ਾਂ ਜੋ ਦੇਖਦੇ ਹਾਂ, ਵੀ ਨੋ ਵੀ ਅਸੀਂ ਜਿਹੜੇ we're still in very strong position, ਵੀ ਜਿਹੜੇ ਲੋਕਾਂ ਤੋਂ ਸੁਣ ਰਹੇ ਹਾਂ ਵੀ ਉਹ ਲੋਕ ਕੈਨੇਡੀਅਨਸ ਹੁਣ ਉਹ ਕਹਿੰਦੇ ਆ ਵੀ ਉਹ ਕੈਨੇਡਾ ਨਹੀਂ ਰਿਹਾ।
Mark Carney ਦੇ ਆਉਣ ਨਾਲ ਕੋਈ ਕੰਜ਼ਰਵੇਟਿਵ ਪਾਰਟੀ ਨੂੰ ਫਰਕ ਪਿਆ?
ਦੇਖੋ ਜੀ, ਕੁਛ ਹੁੰਦਾ ਵੀ ਕਈ ਵਾਰੀ ਕੋਈ ਨਵੀਂ ਚੀਜ਼ ਨਾਲ ਕੁਛ ਲੋਕ ਧਿਆਨ ਦਿੰਦੇ ਹੋਣਗੇ, ਪਰ ਜਦੋਂ ਉਹਨੇ ਸੁਣੋਗੇ ਵੀ ਉਹਨਾਂ ਦੇ ਆਈਡੀਆਜ਼ ਕੀ ਆ, ਪਾਲਿਸੀਜ਼ ਕੀ ਆ, because ਉਹੀ ਐਡਵਾਈਜ਼ਰ ਆ ਜਸਟਿਨ ਟਰੂਡੋ ਨੂੰ, ਸੋ ਪਾਲਿਸੀਜ਼ ਤਾਂ ਉਹੀ ਆ, ਆਈਡੀਆਜ਼ ਵੀ ਉਹੀ ਆ। ਜਿਹੜੇ ਪਿੱਛੇ ਪਾਲਿਸੀ ਮੇਕਰ ਸੀ ਉਹਨੂੰ ਜਾਂ ਐਡਵਾਈਸ ਕਰਦਾ ਸੀ, ਉਹਨੂੰ ਹੁਣ ਅੱਗੇ ਲਿਆਏ। ਕੈ- ਸਾਰਾ ਆਲਮੋਸਟ ਸਾਰਾ ਕੈਬਨਿਟ ਉਹੀ ਆ। ਸੋ ਜਿਨ੍ਹਾਂ ਨੇ ਅੱਗੇ ਹੀ ਇਕਨੋਮੀ ਆਪਣੀ ਖਰਾਬ ਕੀਤੀ ਆ, ਅੱਗੇ ਜਸਟਿਸ ਸਿਸਟਮਸ ਨੂੰ ਇਹਨਾਂ ਕੀਤਾ, ਜਿਨ ਅੱਗੇ ਹੀ ਜਿਨ੍ਹਾਂ ਨੇ ਆਪਣੀ ਇਮੀਗ੍ਰੇਸ਼ਨ ਸਿਸਟਮ ਨੂੰ ਕ- ਕਹਿ ਲਓ ਵੀ ਜਮਾਂ ਹੀ ਖਰਾਬ ਕਰ ਦਿੱਤਾ, ਉਹੀ ਲੋਕ ਹੁਣ ਫਿਰ ਰਨ ਕਰ ਰਹੇ ਆ। So it there is nothing to change.
ਦੁਨੀਆ ਦੇ ਵਿੱਚ ਲੈਫਟ ਤੇ ਰਾਈਟ ਦੋ ਧਿਰਾਂ ਮੰਨੀਆਂ ਜਾਂਦੀਆਂ।
ਹਾਂਜੀ,
ਕੰਜ਼ਰਵੇਟਿਵ ਪਾਰਟੀ ਨੂੰ ਰਾਈਟ ਲੀਨਿੰਗ ਮੰਨਿਆ ਜਾਂਦਾ ਆ। ਕਾਫੀ ਯੂਰਪ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਜਿਹੜੇ ਰਾਈਟ ਪਾਸੇ ਵਾਲੇ ਲੋਕ ਨੇ, ਉਹ ਜਿੱਤੇ ਨੇ। ਇਹ ਸਾਰੇ ਕੁਝ ਦਾ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੀ ਇਸ ਇਲੈਕਸ਼ਨ ਤੇ ਕੋਈ ਅਸਰ ਦੇਖ ਰਹੇ ਹੋ, ਨੈਗੇਟਿਵ, ਪੋਜ਼ਿਟਿਵ?
ਨਹੀਂ, ਅਸੀਂ ਤਾਂ ਉਹੀ ਦੇਖਦੇ ਹਾਂ ਵੀ ਲੋਕਾਂ ਤੋਂ ਕੀ ਰਿਸਪੌਂਸ ਮਿਲਦਾ, ਵੀ ਕੈਨੇਡੀਅਨਸ ਤੋਂ ਕੀ ਰਿਸਪੌਂਸ ਮਿਲ ਰਿਹਾ। ਕੈਨੇਡੀਅਨ ਨਹੀਂ ਮੇਰੇ ਹਿਸਾਬ ਨਾਲ ਬਾਹਲਾ ਦੇਖਦੇ ਵੀ ਮੈਂ ਰਾਈਟ ਵਿੰਗ ਆ ਜਾਂ ਲੈਫਟ ਵਿੰਗ ਆ। ਲੋਕ ਇਹ ਦੇਖਦੇ ਵੀ ਸਾਡੇ ਲਈ ਕੀ ਹੋ ਸਕਦਾ, ਵੀ ਸਾਨੂੰ ਅਸੀਂ ਪਿਛਲੇ ਦਸਾਂ ਸਾਲਾਂ 'ਚ ਇੰਨਾ ਸਫਰ ਕਰ ਰਹੇ ਹਾਂ, ਰਾਈਟ, ਸਪੈਸ਼ਲੀ ਕੁਛ ਪਿਛਲੇ ਕੁਛ ਸਾਲਾਂ ਤੋਂ, ਵੀ ਹੁਣ ਕੀ ਚੇਂਜਸ ਲਿਆ ਸਕਦੇ ਹਾਂ, ਵੀ ਪੀਅਰ ਪੋਲੀਐਵ ਪ੍ਰਾਈਮ ਮਿਨਿਸਟਰ ਬਣਦਾ, ਕਿਹੜੇ ਚੇਂਜਸ ਲਿਆਵਾਂਗੇ, ਕੀ ਸਿਸਟਮ ਚੇਂਜ ਕਰਾਂਗੇ। ਉਹ ਗੱਲਾਂ ਤੋਂ ਸਾਨੂੰ ਸਾਨੂੰ ਜ਼ਿਆਦਾ ਇੰਪੋਰਟੈਂਟ ਲੱਗਦੀਆਂ, ਨਾ ਕਿ ਅਸੀਂ ਦੇਖੀਏ ਕੋਈ right policy, left leaning policy ਆ। ਆਪਾਂ ਪਾਲਿਸੀ ਉਹ ਦੇਖੀਏ ਵੀ ਜਿਹੜਾ ਕੈਨੇਡਾ ਨੂੰ ਸਟਰੋਂਗ ਕਰ ਸਕੇ। ਇਹ ਪਿਛਲੇ ਦਸਾਂ ਸਾਲਾਂ 'ਚ ਇੰਨੇ ਵੀਕ ਹੋ ਗਏ, ਉਹਦੇ ਨਾਲ ਇਹ ਆ ਵੀ ਤਾਂ ਹੀ ਤਾਂ ਹੁਣ ਟਰੰਪ ਤੋਂ ਵੱਲੋਂ ਵੀ ਧੱਕਾ ਹੋ ਰਿਹਾ, because ਆਪਣੀ ਇਕਨੋਮੀ ਇੰਨੀ ਵੀਕ ਹੋਈ ਆ, ਆਪਾਂ ਉਹਦੇ ਪ੍ਰੋਪਰਲੀ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਨਹੀਂ ਕਰ ਸਕੇ। ਬਹੁਤ ਜ਼ਿਆਦਾ ਇਨਵੈਸਟਮੈਂਟਸ ਆ, hundreds of millions of dollars up ਤੋਂ ਇਨਵੈਸਟਮੈਂਟ ਚਲੀ ਗਈ, ਬਾਹਰ ਚਲੀ ਗਈ, ਜੌਬਸ ਵੀ ਨਾਲ ਹੀ ਚਲੀ ਗਈਆਂ। ਕੈਨੇਡਾ ਦੇ ਵਿੱਚ ਹੁਣ ਇੰਨਾ ਔਖਾ ਬਿਜ਼ਨਸ ਕਰਨ ਲਈ, ਜੇ ਵੱਡਾ ਤੁਸੀਂ ਪ੍ਰੋਜੈਕਟ ਸ਼ੁਰੂ ਕਰਨਾ, because liberals ਨੇ ਇਹੋ ਜਿਹੀ ਪਾਲਿਸੀਜ਼ ਲਿਆਂਦੀਆਂ ਹੋਈਆਂ, ਬਿੱਲ ਸੀ ਉਣਾਸਠ ਵਰਗੀਆਂ ਪਾਲਿਸੀਜ਼ ਨੇ। ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਕੈਨੇਡਾ ਦੇ ਵਿੱਚ ਮਾਈਨ ਸ਼ੁਰੂ ਕਰਨੇ ਆ, ਅਠਾਰਾਂ ਸਾਲ ਲੱਗਦੇ ਆ ਪਰਮਿਟ ਲਈ। ਕੋਈ ਸੈਂਸ ਨਹੀਂ ਬਣਦੀ। ਕੌਣ ਇਨਵੈਸਟ ਕਰੂਗਾ? ਨੋਬਡੀ, ਕੋਈ ਨਹੀਂ ਇਨਵੈਸਟ ਕਰੂਗਾ ਇਹੋ ਜਿਹੇ ਵੱਡੇ ਪ੍ਰੋਜੈਕਟਾਂ ਵਿੱਚ। ਸੋ ਪੀਅਰ ਪੋਲੀਐਵ ਦੇ ਉਹਨਾਂ ਨੇ ਅੱਜ ਅਸੀਂ ਅਨਾਉਂਸ ਕੀਤਾ ਸੀਗਾ ਵੀ ਈਸਟ ਵੈਸਟ ਕੋਰੀਡੋਰ ਸ਼ੁਰੂ ਕਰਾਂਗੇ ਵੀ ਜਿੱਥੇ ਪ੍ਰੀ ਅਪਰੂਵ ਕਰ ਦਾਂਗੇ ਵੀ ਆਪਣੇ ਜਿਹੜੇ ਆਇਲ ਆ ਉਹ ਵੀ ਹੈ ਨਾ ਮੂਵ ਹੋ ਸਕਦਾ, ਜਿਹੜੇ ਆਪਣੇ ਨੈਚੁਰਲ ਰਿਸੋਰਸਸ ਨੇ ਉਹ ਵੀ ਮੂਵ ਹੋ ਸਕਦੇ ਆ, ਵੀ ਆਪਾਂ ਕੈਨੇਡਾ ਦੀ ਇਕਨੋਮੀ ਸਟਰੋਂਗ ਕਰੀਏ। ਜੇ ਆਪਾਂ ਸਟਰੋਂਗ ਆ, ਫਿਰ ਆਪਾਂ ਭਲਾਂ ਦੀ ਅਮਰੀਕਾ ਹੋਵੇ, ਯੂਰਪ ਹੋਵੇ, ਹੋ ਕੋਈ ਮਰਜ਼ੀ ਹੋਵੇ, ਆਪਾਂ ਆਪਦੇ ਦਮ ਤੇ ਕਰ ਸਕਦੇ ਆ।
ਡੋਨਲਡ ਟਰੰਪ ਦੇ ਜਿੱਤਣ ਨਾਲ ਇੱਧਰ ਕੋਈ ਫਰਕ ਪਿਆ ਲੋਕਾਂ ਦੇ ਮਾਈਂਡਸੈਟ 'ਚ? ਮਤਲਬ ਲੋਕ ਇੱਦਾਂ ਨਹੀਂ ਜੋੜ ਕੇ ਦੇਖਦੇ ਵੀ ਇਹ ਉਹਨਾਂ ਦੀਆਂ ਪਾਲਿਸੀਜ਼ ਨੇ ਜਾਂ ਵੀ ਜਿਵੇਂ ਜਿਹੜੀ ਰਾਈਟ ਵਿੰਗ ਦੀ ਪਹਿਲਾਂ ਗੱਲ ਕੀਤੀ ਹੈ?
ਹੂੰ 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 ਨਹੀਂ, ਮੈਨੂੰ ਲੱਗਦਾ ਲੋਕ ਇਹ ਦੇਖਦੇ ਵੀ ਹੁਣ ਅ- ਆਪਾਂ ਕੈਨੇਡਾ ਐਜ਼ ਅ ਕੈਨੇਡੀਅਨ ਆਪਾਂ ਕੀ ਕਰ ਸਕਦੇ ਹਾਂ, because ਜਿਵੇਂ ਹੁਣ ਮੈਂ ਪਹਿਲਾਂ ਕਹਿੰਦਾ ਸੀ ਵੀ ਆਪਾਂ ਇੰਨੇ ਜ਼ਿਆਦਾ ਵੀਕ ਹੋ ਗਏ, ਰਾਈਟ? ਆਪਣੀ ਕਹਿ ਲਓ ਵੀ ਆਪਦੀ ਹੁਣ ਇਹੀ ਦੇਖ ਲਓ ਵੀ ਜਿਹੜਾ ਆਪਣਾ ਓਵਰ ਪਚਾਨਵੇਂ ਪਰਸੈਂਟ ਆਪਣਾ ਤੇਲ ਅਮਰੀਕਾ ਨੂੰ ਵੇਚ ਰਹੇ ਹਾਂ। ਕਾਹਤੋਂ ਆਪਾਂ ਇੰਨਾ ਜ਼ਿਆਦਾ ਇੱਕ ਕੰਟਰੀ ਤੇ ਰਿਲਾਈ ਕਰ ਰਹੇ ਹਾਂ? ਬਹੁਤ ਜ਼ਿਆਦਾ ਆਪਣਾ ਟ੍ਰੇਡ ਸਿਰਫ ਅਮਰੀਕਾ ਤੱਕ ਹੀ ਆ। ਇਹਨਾਂ ਨੇ ਜਦੋਂ ਸਟੀਵਨ ਹਾਰਪਰ ਪ੍ਰਾਈਮ ਮਿਨਿਸਟਰ ਸੀ, ਅਸੀਂ ਬਹੁਤ ਜ਼ਿਆਦਾ ਇੰਟਰਨੈਸ਼ਨਲ ਰਿਲੇਸ਼ਨਸ਼ਿਪ ਬਿਲਡ ਕੀਤੇ ਸੀਗੇ ਵੀ ਇੰਟਰਨੈਸ਼ਨਲ ਲੈਵਲ ਤੇ ਕਹ ਲਓ ਵੀ ਟ੍ਰੇਡ ਟ੍ਰੇਡ ਐਗਰੀਮੈਂਟਸ ਵੀ ਰੱਖੀਆਂ ਸੀ। ਇਸ ਲਿਬਰਲਸ ਨੇ ਆਪਾਂ ਨੂੰ ਇੰਨਾ ਜ਼ਿਆਦਾ ਰਿਲਾਈ ਕਰ ਦਿੱਤਾ ਜਸਟ ਅਮਰੀਕਾ ਤੇ। ਆਪਣੇ ਜਿਹੜੇ ਨੈਚੁਰਲ ਰਿਸੋਰਸਸ ਨੇ ਜਾਂ ਹੋਰ ਅ, ਕਹਿ ਲਓ ਵੀ ਅ, ਬਹੁਤ ਸਾਰੇ ਤਰ੍ਹਾਂ ਦੇ ਵੀ ਕਹਿ ਲਓ ਅ, ਕੈਨੇਡਾ ਦੇ ਨੈਚੁਰਲ ਰਿਸੋਰਸਸ ਨੇ ਜਾਂ ਐਨਰਜੀ ਪਾਵਰ ਆ, ਉਹਨੂੰ ਤਾਂ ਦੱਬ ਕੇ ਰੱਖਿਆ ਹੋਇਆ ਵੀ ਇਹ ਆਪਾਂ ਬਿਲਡ ਆਊਟ ਨਾ ਕਰੀਏ। ਸੋ ਆਪਾਂ ਸਿਰਫ ਅਮਰੀਕਾ ਤੇ ਰਿਲਾਈ ਕਰਦੇ ਹਾਂ, ਮੈਨੂਫੈਕਚਰਿੰਗ ਵੀ ਆਪਾਂ ਅਮਰੀਕਾ ਤੇ ਰਿਲਾਈ ਕਰਦੇ ਹਾਂ, ਹਰੇਕ ਚੀਜ਼ ਤੇ ਆਪਾਂ ਅਮਰੀਕਾ ਤੇ ਰਿਲਾਈ ਕਰਦੇ ਹਾਂ। ਉਹ ਨਹੀਂ ਇੱਦਾਂ ਹੋਣਾ ਚਾਹੀਦਾ ਸੀਗਾ। ਆਪਾਂ ਆਪ ਸਟਰੋਂਗ ਹੋਈਏ, ਇੱਥੇ ਆਪਾਂ ਉਹ ਮੈਨੂਫੈਕਚਰਿੰਗ ਹੋਰ ਕਰੀਏ ਤੇ ਜਿਹੜਾ ਨੈਚੁਰਲ ਰਿਸੋਰਸਸ ਆ ਆਪਾਂ ਦੁਨੀਆ ਦੇ ਵਿੱਚ ਵੇਚੀਏ। ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਇਹ ਜਿਹੇ ਕਹਿ ਲਓ ਵੀ ਆਪਾਂ ਤਾਂ ਸੁਪਰ ਪਾਵਰ ਬਣ ਸਕਦੇ ਸੀ ਸੀਗੇ, ਆਪਾਂ ਅੱਗੇ ਹੁੰਦੇ ਸੀ, ਲੋਕ ਆਪਣੇ ਕੋਲੇ ਆਉਂਦੇ ਸੀ ਟ੍ਰੇਡ ਕਰਨ ਲਈ। ਯੂਰਪ, ਜਰਮਨੀ ਆਏ ਸੀ ਕੈਨੇਡਾ ਕੋਲੇ। Justin Trudeau on the advice, Mark Carney ਦੇ ਐਡਵਾਈਜ਼ਰ ਸੀ ਉਦੋਂ, ਉਹਨਾਂ ਨੇ ਕਹਤਾ ਵੀ ਨਹੀਂ, ਅਸੀਂ ਨਹੀਂ ਤੁਹਾਨੂੰ ਨੈਚੁਰਲ ਗੈਸ ਦੇਣੀ। ਕਿੰਨੇ ਸਾਰੇ ਐਟਲੀਸਟ ਦਸ ਜਾਂ ਬਾਰਾਂ ਨੈਚੁਰਲ ਰਿਸੋਰਸਸ ਦੇ ਪਲਾਂਟ ਸੀਗੇ ਵੀ ਜਿਹੜੇ ਇਹਨਾਂ ਨੇ ਪਹਿਲਾਂ ਅਪਰੂਵ ਕੀਤੇ ਹੋਏ ਸੀ, ਸ਼ੁਰੂ ਹੀ ਨਹੀਂ ਕੀਤੇ। ਸੋ ਆਪਾਂ ਨੂੰ ਉਸ ਚੀਜ਼ ਦੇਖਣੀ ਚਾਹੀਦੀ ਵੀ ਕੈਨੇਡਾ ਨੂੰ ਕਿੱਦਾਂ ਸਟਰੋਂਗ ਕਰ ਸਕਦੇ ਹਾਂ। ਹੁਣ ਪੀਅਰ Poilievre ਨੇ ਨਵੀਂ ਪਾਲਿਸੀ ਅਨਾਉਂਸ ਕੀਤੀ ਸੀਗੀ ਵੀ ਜਿਹੜੇ ਕੈਪੀਟਲ ਗੇਨਸ ਟੈਕਸ ਆ, ਜੇ ਤੁਸੀਂ ਕੁਝ ਵੇਚਦੇ ਆ ਤੇ ਉਹਦੇ ਕੈਪੀਟਲ ਗੇਨਸ ਅਸੀਂ ਡਿਫਰ ਕਰ ਦਾਂਗੇ ਜੇ ਤੁਸੀਂ ਕੈਨੇਡਾ ਦੇ ਵਿੱਚ ਫੇਰ ਇਨਵੈਸਟ ਕਰਦੇ ਆ। ਸੋ ਤੁਸੀਂ ਇੱਕ ਪ੍ਰਾਪਰਟੀ ਵੇਚੀ, ਪਰ ਕੈਨੇਡਾ ਦੇ ਵਿੱਚ ਫੇਰ ਤੁਸੀਂ ਕੋਈ ਬਿਜ਼ਨਸ ਬਾਏ ਕਰਦੇ ਹੋ, ਉਹ ਕੈਪੀਟਲ ਗੇਨਸ ਨੂੰ ਦੇਣ ਦੀ ਲੋੜ ਨਹੀਂ। ਉਹਦੇ ਨਾਲ ਆਪਣਾ ਹੋਰ ਕਹ ਲਓ ਵੀ ਕੈਨੇਡਾ ਦੇ ਵਿੱਚ ਇਨਵੈਸਟਮੈਂਟ ਹੋਰ ਹੋਊਗੀ। ਇਹੋ ਜਿਹੀ ਪਾਲਿਸੀਜ਼ ਚਾਹੀਦੀਆਂ ਵੀ ਜੇ ਆਪਾਂ ਕੈਨੇਡਾ ਨੂੰ ਸਟਰੋਂਗ ਕਰੀਏ। ਕੈਨੇਡਾ ਫਰਸਟ ਪਾਲਿਸੀ ਹੋਣੀ ਚਾਹੀਦੀ ਆ ਵੀ ਆਪਾਂ ਆਪਦੇ ਦੇਸ਼ ਬਾਰੇ ਦੇਖੀਏ।
ਜਦੋਂ ਜਿਹੜੀ ਲਿਬਰਲਸ ਦੀ ਜ਼ਿਆਦਾ ਕ੍ਰਿਟਿਸਿਜ਼ਮ ਇਸ ਕਰਕੇ ਹੋਇਆ, ਇਮੀਗ੍ਰੇਸ਼ਨ ਕਰਕੇ ਵੀ ਹੈਂਡਲ ਨਹੀਂ ਹੋਈ ਜਾਂ ਗਲਤ ਹੋ ਗਿਆ ਕੁਛ, ਜਿਹੜਾ ਕੰਜ਼ਰਵੇਟਿਵ ਨੇ ਆਲੋਚਨਾ ਕਰਨੀ ਸ਼ੁਰੂ ਕੀਤੀ, ਉਹਨਾਂ ਨੇ ਉਹੀ ਉਹੀ ਸਟੈਪ ਲੈਣੇ ਸ਼ੁਰੂ ਕਰਤੇ, ਸਟੂਡੈਂਟ ਕੱਟ ਕਰਤੇ, ਸਾਰੇ ਕੱਟ ਕਰਤੇ।
ਬਹੁਤ ਜ਼ਿਆਦਾ।
ਉਹ ਕਰਦੇ ਕਰਦੇ ਹੁਣ ਇਹ ਵੀ ਰੌਲਾ ਪੈਂਦਾ ਵੀ ਜਿਹੜਾ ਇਹਨਾਂ ਦਾ ਪਲੇਟਫਾਰਮ ਸੀ ਉਹਨਾਂ ਨੇ ਚੋਰੀ ਕਰਕੇ ਉਹਨੂੰ ਪਹਿਲਾਂ ਹੀ ਲਾਗੂ ਕਰ ਦਿੱਤਾ ਤੇ ਹੁਣ ਕੰਜ਼ਰਵੇਟਿਵ ਕੋਲ ਕੀ ਹੈ? ਇਹ ਗੱਲ ਤੁਹਾਨੂੰ ਹਿੱਟ ਕਰ ਰਹੀ ਹੈ?
ਨਹੀਂ ਨਹੀਂ ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਲੋਕ ਨਹੀਂ ਬਲੀਵ ਕਰਦੇ ਜਿਨ੍ਹਾਂ ਨੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਸਾਰਾ ਸਿਸਟਮ ਇੰਨਾ ਖਰਾਬ ਕੀਤਾ ਵਾ, ਇਕਨੋਮਿਕ ਸਿਚੁਏਸ਼ਨ ਖਰਾਬ ਕਰ ਦਿੱਤੀ, ਆਪਣਾ ਜਸਟਿਸ ਸਿਸਟਮ ਇੰਨਾ ਖਰਾਬ ਕਰ ਦਿੱਤਾ, ਇਮੀਗ੍ਰੇਸ਼ਨ ਸਿਸਟਮ ਤੁਸੀਂ ਦੇਖ ਲਓ ਵੀ ਇਹ ਤਾਂ ਚਲਾਉਂਦੇ ਇਦਾਂ ਸੀਗਾ ਵੀ ਦੇਖਦੇ ਸੀਗੇ ਵੀ ਸਾਨੂੰ ਵੋਟਾਂ ਕਿੱਥੋਂ ਪੈਣੀਆਂ, ਸਿਰਫ ਵੋਟਾਂ ਦੇਖਦੇ ਸੀਗੇ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਕੈਨੇਡਾ ਦਾ ਫਾਇਦਾ ਕੀ ਹੋ ਸਕਦਾ। ਇਹ ਇਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਇਮੀਗ੍ਰੈਂਟ ਲਈ ਕੀ ਫਾਇਦਾ ਵਾ। ਜਦੋਂ ਅਸੀਂ ਪੁੱਛਦੇ ਸੀ ਹਾਊਸ ਆਫ ਕਾਮਨਸ ਦੇ ਵਿੱਚ ਵੀ ਜਿਹੜੇ ਇਮੀਗ੍ਰੈਂਟ ਆ ਰਹੇ ਆ, ਉਹਨਾਂ ਨੇ ਕਿੱਥੇ ਰਹਿਣਾ, ਕਿੱਥੇ ਕੰਮ ਕਰਨਾ, ਕਿਹੜੇ ਹਸਪੀਟਲ ਦੇ ਵਿੱਚ ਜਾ ਕੇ ਸਰਵਿਸਿਜ਼ ਲੈਣਗੇ ਜਾਂ ਜਿੱਥੇ ਬੱਚਿਆਂ ਨੇ ਕਿੱਥੇ ਪੜ੍ਹਨਾ, ਉਦੋਂ ਸਾਨੂੰ ਕਹਿੰਦੇ ਵੀ ਤੁਸੀਂ ਤਾਂ ਰੇਸਿਸਟ ਹੋ, ਵੀ ਇਹ ਜਿਹੇ ਕੁਐਸਚਨ ਪੁੱਛਣੇ ਨਹੀਂ ਚਾਹੀਦੇ।
ਹੂੰ
ਉਹ ਗਲਤ ਗੱਲ ਆ, ਪੁੱਛਣਾ ਚਾਹੀਦਾ, ਫਰਜ਼ ਬਣਦਾ ਗਵਰਨਮੈਂਟ ਦਾ। ਗਵਰਨਮੈਂਟ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜੇ ਇਮੀਗ੍ਰੈਂਟ ਆਉਂਦੇ ਵੀ ਉਹਨਾਂ ਨੇ ਜੌਬਸ ਕਿੱਥੇ ਕਰਨੀਆਂ, ਕੋਈ ਜੌਬ ਮਾਰਕੀਟ ਹੋਵੇ ਉਹਨਾਂ ਲਈ ਤੇ ਫਿਰ ਫੇਰ ਹੀ ਆਪਦੀ ਫੈਮਿਲੀ ਨੂੰ ਪ੍ਰੋਵਾਈਡ ਕਰ ਸਕਦੇ ਆ। ਇਹਨਾਂ ਨੇ ਨਹੀਂ ਦੇਖਿਆ, ਇਹ ਸਿਰਫ ਇਹੀ ਦੇਖਦੇ ਵੀ ਅਸੀਂ ਵੋਟਸ ਕਿੱਥੋਂ ਬਣਾ ਸਕਦੇ ਆ। ਤੁਸੀਂ ਵੀ ਦੇਖੋਗੇ ਜਿਹੜੇ ਲਿਬਰਲ ਮੈਂਬਰ ਆਫ ਪਾਰਲੀਮੈਂਟ ਸੀ, ਬਾਰ-ਬਾਰ ਆਉਂਦੇ ਸੀਗੇ ਵੀ ਅਸੀਂ ਪੰਜ ਲੱਖ ਦੀ ਇਮੀਗ੍ਰੇਸ਼ਨ ਕਰਤੀ, ਅਸੀਂ ਮਿਲੀਅਨ ਦੀ ਇਮੀਗ੍ਰੇਸ਼ਨ ਕਰਤੀ। ਉਹੀ ਹੁਣ ਉਹੀ ਸੇਮ ਮੈਂਬਰ ਆਫ ਪਾਰਲੀਮੈਂਟ ਹੁਣ ਕਹਿੰਦੇ ਅਸੀਂ ਆਹ ਘਟਾਤਾ, ਆਹ ਘਟਾਤਾ, ਇਹਨੂੰ ਡਿਪੋਰਟ ਕਰ ਰਹੇ ਹਾਂ, because ਇਹਨਾਂ ਨੇ ਵੀਜ਼ੇ ਲਾਏ ਆ। ਹੁਣ ਪਤਾ ਲੱਗ ਗਿਆ ਵੀ ਉਹ ਕਹਿ ਲਓ ਕੋਈ ਗੱਲ ਪੁੱਠੀ ਪੈ ਗਈ ਤੇ ਹੁਣ ਇਹਨਾਂ ਦੀ ਵੋਟਾਂ ਘਟ ਰਹੀਆਂ, ਸਪੋਰਟ ਘਟ ਰਹੀ ਹੈ, ਸੋ ਹੁਣ ਰਿਵਰਸ ਕਰਨ ਦੀ ਕੋਸ਼ਿਸ਼ ਕਰਦੇ ਆ। ਪਰ ਇਹਨਾਂ ਨੇ ਜਿਹੜਾ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਸੀ ਵੀ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਸਭ ਤੋਂ ਟੌਪ ਦਾ ਵਾ, ਉਹਨੂੰ ਜਮਾਂ ਹੀ ਬ੍ਰੋਕਨ ਕਰ ਦਿੱਤਾ, ਖਰਾਬ ਕਰ ਦਿੱਤਾ ਤੇ ਹੁਣ ਉਹ ਰੀਬਿਲਡ ਕਰਨਾ ਪੈਣਾ। Pierre Poilievre as a prime minister, ਅਸੀਂ ਇਹ ਕਿਹਾ ਵੀ ਇਮੀਗ੍ਰੇਸ਼ਨ ਸਿਸਟਮ, ਇਮੀਗ੍ਰੇਸ਼ਨ ਉਨੀ ਹੋਊ ਜਿੰਨੀ ਆਪਣੇ ਹਾਊਸਿੰਗ ਹਾਊਸਿੰਗ ਲਈ ਐਡਜਸਟ ਕਰ ਸਕਦੇ ਹਾਂ, ਵੀ ਉਹਨਾਂ ਨੂੰ ਰਹਿਣ ਨੂੰ ਕੋਈ ਜਗ੍ਹਾ ਹੋਵੇ, ਜਿੰਨੀ ਜੌਬਸ ਹੋਣ ਤੇ ਸਰਵਿਸਿਜ਼ ਵੀ ਹੋਣੀ ਚਾਹੀਦੀ ਆ, ਰਾਈਟ? Because ਜਿਹੜੇ ਲਾਈਨ ਦੇ ਵਿੱਚ ਆਪਾਂ ਖੜਦੇ ਆ ਹਸਪੀਟਲ ਜਾਣ ਨੂੰ, ਉਹੀ ਲਾਈਨ ਦੇ ਵਿੱਚ ਮਿਲੀਅਨ ਲੋਕ ਹੋਰ ਲੈ ਆਉਂਦੇ, ਕੋਈ ਸੈਂਸ ਤਾਂ ਬਣਦੀ ਨਹੀਂ, ਸਰਵਿਸਿਜ਼ ਤਾਂ ਕੋਈ ਵਧੇ ਨਹੀਂ, ਘਰ ਨਹੀਂ ਵਧੇ। ਇਨਫੈਕਟ ਘਰ ਪਿਛਲੇ ਦੋ ਕੁ ਸਾਲਾਂ ਦੇ ਵਿੱਚ ਉਨੇ ਬਣੇ ਆ ਜਿੰਨੇ ਆਪਾਂ ਨਾਈਨਟੀਨ ਸੈਵਨਟੀਜ਼ ਦੇ ਵਿੱਚ ਬਣਾਉਂਦੇ ਸੀ, ਪਰ ਪੋਪੂਲੇਸ਼ਨ ਆਪਣੀ ਮਿਲੀਅਨ ਵਧਾ ਦਿੱਤੀ, ਕੋਈ ਸੈਂਸ ਨਹੀਂ ਬਣਦੀ।
ਹਾਂ
ਈਵਨ ਇਹਨਾਂ ਦੇ ਆਪ ਦੇ ਡਿਪਾਰਟਮੈਂਟਸ ਇਹਨਾਂ ਨੂੰ ਦੱਸਦੇ ਰਹੇ ਵੀ ਜੇ ਤੁਸੀਂ ਇਮੀਗ੍ਰੇਸ਼ਨ ਲੈਵਲ ਇੰਨੀ ਰੱਖੋਗੇ ਵੀ ਹਾਊਸਿੰਗ ਕ੍ਰਾਈਸਿਸ ਹੋ ਜਾਣਾ। ਨਹੀਂ ਮੰਨੇ, ਸਾਡੀ ਗੱਲ ਨਹੀਂ ਮੰਨੀ, ਡਿਪਾਰਟਮੈਂਟ ਦੀ ਗੱਲ ਨਹੀਂ ਮੰਨੀ। ਹੁਣ ਇਹੀ ਉਹੀ ਲਿਬਰਲ ਗਵਰਨਮੈਂਟ ਇਮੀਗ੍ਰੈਂਟ ਨੂੰ ਬਲੇਮ ਕਰ ਦੇਈ ਜਾਂਦੀ ਆ।
ਹੂੰ ਜਿਹੜੀ ਹੁਣ ਕੀ ਇਮੀਗ੍ਰੇਸ਼ਨ ਹੁਣ ਸਖਤੀ ਹੋ ਗਈ ਕਾਫੀ, ਪਿਛਲੇ ਮੈਨੂੰ ਲੱਗਦਾ ਸੱਤਾਂ ਅੱਠਾਂ ਮਹੀਨਿਆਂ ਦੇ ਵਿੱਚ ਬਹੁਤ ਕੁਝ ਉਹਨਾਂ ਨੇ ਲੈ ਕੇ ਆਂਦਾ।
ਡਸਨਟ ਵਰਕ। ਹਾਂਜੀ, ਜਿੱਥੇ ਦਸਾਂ ਸਾਲਾਂ ਦੇ ਵਿੱਚ ਖਰਾਬ ਕੀਤਾ, ਹੁਣ ਕੋਸ਼ਿਸ਼ ਕਰਦੇ ਵੀ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਅਸੀਂ ਫਿਕਸ ਕਰ ਦਈਏ।
ਹਾਂ, ਉਹ ਕਾਫੀ ਇਹਨਾਂ ਨੇ ਮਤਲਬ ਕਾਫੀ ਉਹ ਸਟੂਡੈਂਟਸ ਦੇ ਵਿੱਚ ਐਲ ਐਮ I A ਵਗੈਰਾ ਦੇ ਨੰਬਰ ਕੱਟ ਦਿੱਤੇ, ਉਹ ਸਾਰਾ ਕੁਝ ਕਰ ਦਿੱਤਾ। ਜੇ ਕੱਲ ਨੂੰ ਕੰਜ਼ਰਵੇਟਿਵ ਸਰਕਾਰ ਆਉਂਦੀ ਹੈ, ਇਹ ਕੋਈ ਤਬਦੀਲੀ ਹੋਊਗੀ, ਇਮੀਗ੍ਰੇਸ਼ਨ ਘਟੂਗੀ ਜਾਂ ਇਦਾਂ? ਲੋਕਾਂ ਦੇ ਵਿੱਚ ਆਮ ਤੌਰ ਤੇ ਇੱਕ ਡਰ ਜਿਹਾ ਹੁੰਦਾ ਵੀ ਜੇ ਲਿਬਰਲ ਆ ਗਏ ਤਾਂ ਵੀਜ਼ੇ ਹੋਰ ਮਿਲਣ ਲੱਗ ਜਾਣੇ ਆ, ਜੇ ਜਿਹੜੇ ਕਿਉਂਕਿ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਮੁੱਦਾ ਹੁੰਦਾ ਹੈ, ਕੀ ਇਹਦੇ ਲਈ ਕੀ ਪਾਲਿਸੀ ਹੋਊਗੀ ਜੀ?
ਹੂੰ ਹਾਂਜੀ, ਯਾ ਦੇਖੋ ਜੀ, ਕੈਨੇਡਾ ਨੂੰ ਇਮੀਗ੍ਰੈਂਟਾਂ ਦੀ ਲੋੜ ਆ। ਜੇ ਆਪਾਂ ਇਮੀਗ੍ਰੈਂਟ ਨਹੀਂ ਲਿਆਉਂਦੇ, ਆਪਣੀ ਓਵਰਆਲ ਕਹ ਲਓ ਵੀ ਇਕਨੋਮੀ ਦੀ ਆਪਾਂ ਨੂੰ ਲੋੜ ਆ, ਰਾਈਟ? ਪਰ ਇਹ ਆ ਵੀ ਇਮੀਗ੍ਰੇਸ਼ਨ ਉਨੀ ਹੋਣੀ ਚਾਹੀਦੀ ਆ ਜਿੰਨੀ ਕੈਨੇਡਾ ਦੇ ਵਿੱਚ ਐਡਜਸਟ ਹੋ ਸਕਦੇ ਆ, ਵੀ ਘਰ ਕਿੰਨੇ ਕੁ ਨੇ, ਰਾਈਟ?
ਹੂੰ
ਹਾਊਸਿੰਗ ਪਾਲਿਸੀ ਹਾਊਸਸ ਦੇ ਦੇਖਣੇ ਚਾਹੀਦੇ ਵੀ ਹਾਊਸਿੰਗ ਸਟਾਰਟ ਕਿੰਨੇ ਨੇ।
ਜੇ ਤੁਹਾਡੇ ਘਰ ਨਹੀਂ ਬਣਦੇ, ਫਿਰ ਉਹ ਲੋਕਾਂ ਨੇ ਰਹਿਣਾ ਕਿੱਥੇ ਆ? ਸੋ ਪਹਿਲੀ ਗੱਲ ਆ, ਘਰ ਹੋਰ ਬਣਾਉਣੇ ਚਾਹੀਦੇ ਆ। ਸੋ ਪੀਅਰ Poilievre ਦੇ ਕੋਲ ਪਲਾਨ ਆ ਵੀ ਆਪਾਂ ਘਰ ਹੋਰ ਬਣਾਵਾਂਗੇ, because ਆਪਣੇ ਕੋਲ ਲੈਂਡ ਬਹੁਤ ਜ਼ਿਆਦਾ ਆ ਪਰ ਘਰ ਬਣ ਨਹੀਂ ਰਹੇ। ਸੋ ਅਸੀਂ ਘਰ ਹੋਰ ਬਣਾਵਾਂਗੇ। ਸੋ ਉਸ ਹਿਸਾਬ ਦੇ ਨਾਲ ਇਮੀਗ੍ਰੇਸ਼ਨ ਹੋਣੀ ਚਾਹੀਦੀ ਆ, ਪਲੱਸ ਸਰਵਿਸਿਜ਼, ਪਲੱਸ ਜੌਬਸ। ਉਹਨਾਂ ਨੇ ਜੌਬ ਕਿੱਥੇ ਕਰਨੀ ਆ? ਸੋ ਇਹ ਦੇਖਣਾ ਪੈਂਦਾ। ਇਹਦੇ ਇਹਦੇ ਵਿੱਚ ਮੈਨੂੰ ਪਤਾ ਵੀ ਲਿਬਰਲਸ ਨਹੀਂ ਇਹ ਹਾਰਡ ਵਰਕ ਕਰ ਸਕਦੇ, ਪਰ ਉਹ ਜਿਹੜਾ ਹਾਰਡ ਵਰਕ ਉਹ ਕਰਨਾ ਪੈਣਾ, ਦੇਖਣਾ ਪੈਣਾ ਵੀ ਜੇ ਕੋਈ ਇਮੀਗ੍ਰੈਂਟ ਆਉਂਦੇ ਆ, ਕਿੱਥੇ ਰਹਿਣਗੇ, ਕਿੱਥੇ ਕੰਮ ਕਰਨਾ, ਕਿਹੜੇ ਸਰਵਿਸਿਜ਼ ਮਿਲਣੇ ਆ, ਉਸ ਹਿਸਾਬ ਦੇ ਨਾਲ ਰੱਖਾਂਗੇ। ਤੇ ਹਾਂਜੀ, ਇਮੀਗ੍ਰੇਸ਼ਨ ਉਸ ਜਿੰਨੇ ਇਹ ਕਰ ਰਹੇ ਆ, ਜਿਵੇਂ ਇੱਕ ਮਿਲੀਅਨ ਸਾਲ ਦੀ, ਓਨੀ ਨਹੀਂ ਹੋਣੀ। ਆਪਾਂ ਮੈਨੇਜ ਨਹੀਂ ਕਰ ਸਕਦੇ। ਉਦੋਂ ਗੱਲ ਹੋ ਗਈ ਵੀ ਤੁਸੀਂ ਘਰ ਦੇ ਵਿੱਚ ਵੀਹ ਪੱਚੀ ਜਣਿਆਂ ਨੂੰ ਅ, ਰੱਖ ਸਕਦੇ ਹੋ ਤੇ ਸੱਦ ਲਿਆ ਸੌ ਤੇ ਫਿਰ ਕਹਿਤਾ ਵੀ ਇਮੀਗ੍ਰੈਂਟ ਬਾਹਲੇ ਆਏ ਹੋਏ ਆ। ਇਹ ਇਹਨਾਂ ਦੀ ਗਲਤੀ ਆ, ਇਹਨਾਂ ਨਹੀਂ ਕਰਨਾ ਚਾਹੀਦਾ ਸੀ ਤੇ ਇਮੀਗ੍ਰੈਂਟ ਹੀ ਹਰਟ ਹੋ ਰਹੇ ਆ। ਦੇਖੋ ਜੀ, ਆਪਾਂ ਕਿੰਨੀ ਸੈਡ ਸਟੋਰੀਜ਼ ਆ ਵੀ ਇੱਕ ਇੱਕ ਬੇਸਮੈਂਟ 'ਚ ਕਿੰਨੇ ਜਾਣੇ ਸਟੂਡੈਂਟ ਰਹਿੰਦੇ ਆ ਜਾਂ ਕੋਈ ਬ੍ਰਿਜ ਥੱਲੇ ਕੋਈ ਰਹਿ ਰਿਹਾ। ਅੱਗੇ ਕਦੇ ਸੁਣਿਆ ਨਹੀਂ ਸੀ ਇੱਦਾਂ ਹੋਇਆ ਕੈਨੇਡਾ ਦੇ ਵਿੱਚ।
ਹੂੰ
ਇਹਨਾਂ ਨੇ ਸਾਰਾ ਬਹੁਤ ਵਧੀਆ ਇਮੀਗ੍ਰੇਸ਼ਨ ਸਿਸਟਮ ਜਮਾਂ ਹੀ ਖਰਾਬ ਕਰ ਦਿੱਤਾ, ਸਿਰਫ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਸੀ। That's it.
ਜਿਹੜੇ ਸਾਡੇ ਬਾਹਰਲੇ ਕੁਆਲੀਫਾਈਡ ਲੋਕ ਨੇ, ਡਾਕਟਰਸ ਨੇ, ਟੀਚਰ ਨੇ, ਇੰਜੀਨੀਅਰ ਨੇ, ਉਹ ਇੱਥੇ ਆ ਕੇ ਉਹਨਾਂ ਨੂੰ ਜਿਹੜੀ ਉਹ ਇਕੁਇਵਲੈਂਸੀ ਨਹੀਂ ਮਿਲਦੀ, ਕੋਈ ਟੈਕਸੀ ਚਲਾਉਂਦਾ, ਕੋਈ ਕੁਛ ਕਰਦਾ।
ਹਾਂਜੀ, ਨਹੀਂ ਮਿਲਦੀ।
ਤੁਹਾਡੇ ਕੋਲੇ ਕੋਈ ਪਾਲਿਸੀ ਹੈਗੀ ਹੈ ਵੀ ਉਹਨੂੰ ਫਾਸਟ ਕੀਤਾ ਜਾ ਸਕੇ ਜਾਂ ਉਹਨਾਂ ਨੂੰ ਕੰਮ ਲਿਆ ਜਾ ਸਕੇ, ਜਾਂ ਬਈ ਇਹ ਨਹੀਂ ਹੋ ਸਕਦਾ?
ਬਹੁਤ ਵਧੀਆ ਕੁਐਸਚਨ ਆ। ਇਹਦੇ ਲਈ ਨਾ ਪੀਅਰ Poilievre ਨੇ ਰੱਖੀ ਪਾਲਿਸੀ, ਉਹਨੂੰ ਬਲੂ ਸੀਲ ਪ੍ਰੋਗਰਾਮ ਰੱਖਾਂਗੇ। ਜਿਵੇਂ ਨਾ ਰੈੱਡ ਸੀਲ ਪ੍ਰੋਗਰਾਮ ਹੈਗਾ ਟ੍ਰੇਡਸ ਵਾਸਤੇ, ਉਹਦੇ ਲਈ ਬਲੂ ਸੀਲ ਪ੍ਰੋਗਰਾਮ ਇਹ ਹੈ ਵੀ ਤੁਸੀਂ ਜਦੋਂ ਆਉਂਦੇ ਆ, ਤੁਹਾਡੇ ਕੁਛ ਦਿਨਾਂ ਦੇ ਵਿੱਚ, ਈਵਨ ਸੱਠ ਡੇਜ਼ ਦੇ ਵਿੱਚ ਤੁਸੀਂ ਆਪਦੇ ਕ੍ਰੈਡੈਂਸ਼ੀਅਲਸ ਪ੍ਰੈਜ਼ੈਂਟ ਕਰੋ, ਰਾਈਟ?
ਜੀ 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 ਹੂੰ
ਉਹਦੇ ਵਿੱਚ ਤੁਸੀਂ ਕੋਈ ਟੈਸਟ ਲਓ ਤੇ ਡਿਪੈਂਡਿੰਗ ਤੁਸੀਂ ਡਾਕਟਰ ਆ, ਨਰਸ ਆ ਜਾਂ ਜੋ ਵੀ ਤੁਹਾਡੇ ਆਕੂਪੇਸ਼ਨ ਆ, ਉਸ ਬੇਸ ਦੇ ਤੇ ਜੇ ਤੁਸੀਂ ਟੈਸਟ ਟੈਸਟ ਪਾਸ ਕਰਦੇ ਆ, ਸੱਠ ਡੇਜ਼ ਦੇ ਵਿੱਚ ਵਿੱਚ ਤੁਹਾਨੂੰ ਅਹ, ਜੋ ਕਹ ਲਓ ਵੀ ਇਕੁਇਵਲੈਂਸੀ ਮਿਲਣੀ ਚਾਹੀਦੀ ਆ ਵੀ ਤੁਸੀਂ ਇੱਥੇ ਕੰਮ ਕਰ ਸਕਦੇ ਆ। ਆਪਾਂ ਨੂੰ ਕਿੰਨੀ ਡਾਕਟਰ ਦੀ ਸ਼ੋਰਟੇਜ ਆ ਕੈਨੇਡਾ ਦੇ ਵਿੱਚ, ਨਰਸਿਸ ਦੀ ਸ਼ੋਰਟੇਜ ਆ, ਤਾਂ ਹੀ ਕਾਫੀ ਪ੍ਰੋਬਲਮਸ ਵੀ ਪੈ ਰਹੀ ਹੈ ਹੈਲਥ ਕੇਅਰ ਸਿਸਟਮ ਦੇ ਵਿੱਚ।
ਬਿਲਕੁਲ।
ਪਰ ਤੇ ਆਪਣੇ ਕੋਲੇ ਡਾਕਟਰਸ ਇੱਥੇ ਓਵਰ ਤੀਹ ਚਾਲੀ ਹਜ਼ਾਰ ਡਾਕਟਰ ਤੇ ਨਰਸ ਹੈਗੇ ਆ ਕੈਨੇਡਾ ਦੇ ਵਿੱਚ, ਜਿਹੜੇ ਉਹ ਇੱਥੇ ਕੰਮ ਹੀ ਨਹੀਂ ਕਰ ਸਕਦੇ।
ਹੂੰ
ਈਵਨ ਇਹ ਜਿਹੇ ਡਾਕਟਰਸ ਨੇ ਵੀ ਜਿਹੜੇ ਇੱਥੇ ਕੈਨੇਡਾ 'ਚ ਰਹਿੰਦੇ ਆ, ਬੈਕ ਹੋਮ ਜਾ ਕੇ ਆਪਦਾ ਪ੍ਰੈਕਟਿਸ ਕਰਦੇ ਆ ਤੇ ਇੱਥੇ ਬੈ- ਫਿਰ ਆ ਕੇ ਕ- ਅ, ਆਉਂਦੇ ਆ, ਪਰ ਇੱਥੇ ਆਪਾਂ ਉਹਨਾਂ ਨੂੰ ਪ੍ਰੈਕਟਿਸ ਨਹੀਂ ਕਰਨ ਦਿੰਦੇ, ਸਿਰਫ ਆਹ ਗੇਟ ਕੀਪਰਸ ਕਰਕੇ। ਤੇ ਇਹ ਲਿਬਰਲਸ ਨੇ ਇਸ ਸਿਸਟਮ ਨੂੰ ਕੁਛ ਨਹੀਂ ਚੇਂਜ ਕੀਤਾ, ਕੁਛ ਕੋਸ਼ਿਸ਼ ਨਹੀਂ ਕੀਤੀ ਵੀ ਇਸ ਨੂੰ ਫਿਕਸ ਕਰ ਦਈਏ। ਸੋ Pierre Poilievre as a prime minister ਅਸੀਂ ਆਹ ਸਿਸਟਮ ਬਲੂ ਸੀਲ ਪ੍ਰੋਗਰਾਮ ਲਿਆਵਾਂਗੇ। ਜਿਹੜੇ ਡਾਕਟਰਸ ਤੇ ਨਰਸਸ ਇੱਥੇ ਕੈਨੇਡਾ ਆਏ ਹੋਏ ਆ, ਉਹਨਾਂ ਨੂੰ ਟੈਸਟ ਕਰਨ, ਜਿਹੜਾ ਵੀ ਕੋਈ ਕੁਆਲੀਫਾਈ ਕਰਦੇ ਆ ਉਹਨਾਂ ਨੂੰ ਕੰਮ ਤੇ ਲਾਈਏ। ਆਪਾਂ ਨੂੰ ਲੋੜ ਆ, why not? ਜੇ ਉਹ ਵਧੀਆ ਆਪਦਾ ਟੈਸਟ ਪਾਸ ਕਰ ਸਕਦੇ ਆ, ਉਹ ਕੁਆਲੀਫਾਈਡ ਡਾਕਟਰ ਤੇ ਨਰਸਸ ਨੇ, ਉਹਨਾਂ ਨੂੰ ਆਪਾਂ ਕੰਮ ਤੇ ਲਾਈਏ ਤੇ ਆਪਣੇ ਜਿਹੜੇ ਹੈਲਥ ਕੇਅਰ ਸਿਸਟਮ ਤੇ ਪ੍ਰੈਸ਼ਰ ਪਿਆ ਹੋਇਆ ਉਹਨੂੰ ਐਲੀਵੀਏਟ ਕਰ ਸਕਦੇ ਆ।
ਬਹੁਤ ਸਾਰੇ ਮੁੱਦੇ ਜਿਵੇਂ ਹੈਲਥ ਕੇਅਰ ਆ ਜਾਂ ਐਜੂਕੇਸ਼ਨ ਆ, ਪ੍ਰੋਵਿੰਸ ਦੇ ਜੁਰਿਸਡਿਕਸ਼ਨ ਚ ਆਉਂਦੇ ਆ, ਉਹ ਕਰਦੇ ਆ।
ਹਾਂਜੀ, ਪ੍ਰੋਵਿੰਸ ਦੇ, ਹਾਂਜੀ
ਫੈਡਰਲ ਲੈਵਲ ਦੇ ਉੱਤੇ ਇਹਦੇ ਲਈ ਕੀ ਕੀਤਾ ਜਾ ਸਕਦਾ? ਮੰਨ ਲਓ ਬੀਸੀ ਦੇ ਵਿੱਚ ਰੈਜ਼ੀਡੈਂਸੀ ਦੇ ਸਪੌਟ ਹੀ ਹੈ ਨਹੀਂ, ਕੀ ਕੁਛ ਮਤਲਬ ਡਾਕਟਰ ਨੂੰ ਜੋ ਮਰਜ਼ੀ ਉਹ ਟੈਸਟ ਪਾਸ ਕਰ ਲੈਣ, ਉਹਦੇ ਲਈ ਕੰਜ਼ਰਵੇਟਿਵ ਕੁਝ ਕਰ ਸਕਦੇ?
ਹਾਂਜੀ ਹਾਂਜੀ ਦੇਖੋ ਜੀ, ਪਹਿਲੀ ਗੱਲ ਵੀ ਜਿਹੜਾ ਇਹ ਗੇਟ ਕੀਪਿੰਗ ਸਿਸਟਮ ਜਿਹਾ ਵਾ, ਉਹ ਸਾਰਾ ਬ੍ਰੇਕ ਕਰਨਾ ਪੈਣਾ, ਰਾਈਟ? ਤੇ ਉਹ ਫੈਡਰਲ ਲੈਵਲ ਤੇ ਲੀਡਰਸ਼ਿਪ ਦੀ ਲੋੜ ਆ ਵੀ। ਸੋ ਪੀਅਰ Poilievre ਵੱਲੋਂ ਜਿਹੜਾ ਬਲੂ ਸੀਲ ਪ੍ਰੋਗਰਾਮ ਆ, ਉਹ ਸ਼ੁਰੂ ਕਰਕੇ ਜਿਹੜੇ ਡਾਕਟਰ ਇੱਥੇ ਆਏ ਹੋਏ ਆ, ਕੁਆਲੀਫਾਈਡ ਆ, ਵਧੀਆ ਕੰਮ ਕਰ ਸਕਦੇ, ਉਹਨਾਂ ਨੂੰ ਸ਼ੁਰੂ ਕੰਮ ਸ਼ੁਰੂ ਕਰਨ ਲੱਗਾਂਗੇ। ਨਰਸਿਸ ਨੂੰ ਕਰਮ ਕੰਮ ਤੇ ਲਾਵਾਂਗੇ ਜਿਹੜੇ ਕੁਆਲੀਫਾਈਡ ਨੇ, ਟੈਸਟ ਪਾਸ ਕਰ ਸਕਦੇ ਆ। ਸੋ ਇੱਕ ਤਾਂ ਉਹ ਪ੍ਰੋਗਰਾਮ ਕਹ ਲਓ ਵੀ ਜਿਹੜੀ ਬੈਕਲੌਗ ਦੀ ਪ੍ਰੋਬਲਮ ਉਹਦੇ ਨਾਲ ਫਿਕਸ ਹੋਣ ਲੱਗ ਜਾਊ। ਬਾਕੀ ਤਾਂ ਇਹ ਦੇਖੋ ਵੀ ਐਕਤੀ ਜਿੰਨਾ ਇਹਨਾਂ ਨੇ ਲਿਬਰਲਸ ਨੇ ਪੈਸਾ ਦਿੱਤਾ ਸਿਰਫ ਇੰਟਰਸਟ ਪੇਮੈਂਟ ਆ, ਹੈਲਥ ਕੇਅਰ ਟ੍ਰਾਂਸਫਰਸ ਨਾਲੋਂ ਵੱਧ ਦਿੱਤੇ ਆ।
ਹੂੰ ਹਾਂ
ਕੋਈ ਸੈਂਸ ਨਹੀਂ ਬਣਦੀ। ਇਹਨਾਂ ਨੇ ਇੰਨਾ ਜ਼ਿਆਦਾ ਖਰਚਾ ਕੀਤਾ, ਡੈਟ ਇੰਨਾ ਜ਼ਿਆਦਾ ਵਧਾ ਦਿੱਤਾ, ਸਾਰੇ ਪਿਛਲੇ ਪ੍ਰਾਈਮ ਮਿਨਿਸਟਰ ਨਾਲੋਂ ਵੱਧ ਇਹਨਾਂ ਨੇ ਡੈਟ ਵਧਾਇਆ, ਸਾਰੇ ਪਿਛਲੇ ਪ੍ਰਾਈਮ ਮਿਨਿਸਟਰ ਨੂੰ ਰਲਾ ਕੇ ਉਹ ਤੋਂ ਵੀ ਵੱਧ ਵਧਾਇਆ at the advice of Mark Carney the advice ਤੇ। ਤੇ ਹੁਣ ਇਹ ਇੰਟਰਸਟ ਪੇਮੈਂਟ ਇੰਨਾ ਦੇ ਰਹੇ ਆ ਵੀ ਜਿੰਨਾ ਹੈਲਥ ਟ੍ਰਾਂਸਫਰਸ ਨਾਲੋਂ ਵੱਧ ਇੰਟਰਸਟ ਤੇ ਦੇ ਰਹੇ ਆ। ਸੋ ਜੇ ਆਪਾਂ ਗੱਲ ਕਰਦੇ ਹਾਂ ਵੀ ਖਰਚੇ ਤੇ ਵੀ ਪੈਸੇ ਹੈ ਨਹੀਂ ਗੇ, ਤਾਂ ਪੈਸੇ ਤਾਂ ਤਾਂ ਨਹੀਂ ਗੇ because ਇਹ ਗਲਤ ਪਾਸੇ ਲਾ ਰਹੇ ਆ। ਸੋ ਇਹ ਜਦੋਂ ਪ੍ਰੋਪਰਲੀ ਬਜਟ ਮੈਨੇਜ ਕਰਾਂਗੇ, ਜਦੋਂ ਸਟੀਵਨ ਹਾਰਪਰ ਪ੍ਰਾਈਮ ਮਿਨਿਸਟਰ ਸੀ ਪਿਛਲੇ ਕੰਜ਼ਰਵੇਟਿਵ ਸਰਕਾਰ ਦੇ ਵਿੱਚ, ਉਦੋਂ ਹੈਲਥ ਟ੍ਰਾਂਸਫਰਸ ਵਧਾਉਂਦੇ ਰਹੇ ਆ।
ਹੂੰ
ਹੁਣ ਇਹ ਵਧਾ ਨਹੀਂ ਵਧਾ ਸਕਦੇ because ਇਹਨਾਂ ਦੇ ਫਾਲਤੂ ਖਰਚੇ ਬਾਹਲੇ ਜ਼ਿਆਦੇ ਆ।
Mark Carney ਦਾ ਕਹਿੰਦੇ ਕੰਮ ਹੀ ਇਹ ਆ ਵੀ ਉਹ ਹੈ ਹੀ ਇੱਕ ਇਕਨੋਮਿਸਟ ਨੇ ਤੇ ਉਹ ਜ਼ਿਆਦਾ ਬੈਟਰ ਇਹਨਾਂ ਚੀਜ਼ਾਂ ਨੂੰ ਮੈਨੇਜ ਕਰ ਸਕਦੇ ਆ। ਲੱਗਦਾ ਤੁਹਾਨੂੰ ਵੀ ਕੁਝ ਕਰਨਗੇ ਜੀ?
ਇਹ ਦੇਖੋ ਜੀ, ਪਿਛਲੇ ਪੰਜਾਂ ਸਾਲਾਂ ਤੋਂ ਐਡਵਾਈਜ਼ਰ ਰਹੇ ਆ, ਆਹੀ ਚੀਜ਼ਾਂ ਤੇ ਉਹਨਾਂ ਨੇ ਐਡਵਾਈਸ ਦਿੱਤੀ ਆ। ਆਹੀ ਇਹੀ ਜਸਟਿਨ ਟਰੂਡੋ ਨੂੰ ਪਿੱਛੋਂ ਚਲਾਉਣ ਵਾਲਾ ਕੌਣ ਸੀ? Mark Carney. ਉਹਨਾਂ ਨੇ ਉਹਨਾਂ ਕਰਕੇ ਇੰਨਾ ਖਰਚਾ ਹੋਇਆ, ਉਹਨਾਂ ਕਰਕੇ ਆਪਣੇ ਜਿਹੜੇ ਸਾਰੇ ਖਰਚੇ, ਇੰਟਰਸਟ ਰੇਟ ਇੰਨੇ ਜ਼ਿਆਦਾ ਵਧੇ ਆ। ਈਵਨ ਦੋ ਪੀਅਰ Poilievre ਕਹਿੰਦਾ ਰਿਹਾ, ਹਾਊਸ ਆਫ ਕਾਮਨਸ ਦੇ ਵਿੱਚ ਖੜ੍ਹ ਕੇ ਕਹਿੰਦਾ ਸੀ ਵੀ ਤੁਹਾਡੇ ਇੰਟਰਸਟ ਰੇਟ ਇੰਨੇ ਵਧਣੇ ਆ ਵੀ ਇਨਫਲੇਸ਼ਨ ਬਹੁਤ ਜ਼ਿਆਦਾ ਹੋ ਜਾਣੀ, ਇੰਟਰਸਟ ਰੇਟ ਵੱਧ ਜਾਣੇ ਆ। ਇਹੀ ਗਵਰਨਮੈਂਟ ਕਹਿੰਦੇ ਸੀ ਨਹੀਂ ਹੋਣੇ। ਇਹਨਾਂ ਨੇ ਇਹੀ ਬੈਂਕ ਆਫ ਕੈਨੇਡਾ ਗਵਰਨਰ ਕਹਿੰਦਾ ਸੀਗਾ ਵੀ ਜਿਹੜੇ ਇੰਟਰਸਟ ਰੇਟ ਆ, they will stay lower for longer। ਪਰ ਹੋਇਆ ਕੀ ਆ? ਉਹਦੇ ਨਾਲ ਲੋਕਾਂ ਨੇ ਮੋਰਗੇਜਾਂ ਵੀ ਚੱਕ ਲਈਆਂ because banks ਕਹਿੰਦੇ ਸੀ ਵੀ ਗਵਰਨਮੈਂਟ ਕਹਿੰਦੀ ਘੱਟ ਰਹਿਣਗੇ। ਉਹਦੇ ਨਾਲ ਖਰਚੇ ਵੱਧ ਗਏ। ਉਹਦੇ ਨਾਲ ਹੁਣ ਇੱਕਦਮ ਇੰਟਰਸਟ ਰੇਟ, ਇਨਫਲੇਸ਼ਨ ਵਧੀ ਕਰਕੇ ਇੰਟਰਸਟ ਰੇਟ ਵੱਧ ਗਏ ਤੇ ਲੋਕਾਂ ਤੋਂ ਹੁਣ ਅਫੋਰਡੇਬਿਲਟੀ ਨਹੀਂ ਰਹੀ। ਸੇਮ ਐਡਵਾਈਜ਼ਰ, ਸੇਮ ਪਾਲਿਸੀਜ਼, ਉਹੀ ਕੁਛ ਕਰਨ ਨੂੰ ਫੇਰ ਫਿਰਦੇ ਆ। ਇਹਨਾਂ ਨੇ ਹੁਣ ਜਿਹੜੇ ਜਿੰਨੇ ਵੀ ਉਹਨਾਂ ਦੀ ਪਾਲਿਸੀਜ਼ ਨੇ, ਉਹੀ ਤਾਂ ਕੰਜ਼ਰਵੇਟਿਵ ਪਾਲਿਸੀਜ਼ ਹੁਣ ਅੱਗੇ ਕਰ ਰਹੇ ਆ ਸਿਰਫ ਇਲੈਕਸ਼ਨ ਕਰਕੇ। ਪਰ ਇਹ ਤਾਂ ਕੋਈ ਬਲੀਵ ਨਹੀਂ ਕਰਦਾ ਵੀ ਇਹ ਇਹਨਾਂ ਦੀ ਥਿੰਕਿੰਗ ਤਾਂ ਉਹੀ ਆ।
ਅੱਛਾ। ਹੂੰ
ਕਾਰਬਨ ਟੈਕਸ ਨੂੰ ਹੁਣ ਕਹਿੰਦੇ, ਹੁਣ ਅਸੀਂ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਜਦੋਂ ਕਾਰਬਨ ਟੈਕਸ ਜਮਾਂ ਹੀ ਐਲੀਮੀਨੇਟ ਕਰ ਦਾਂਗੇ, ਉਹਦਾ ਕੋਈ ਫਾਇਦਾ ਨਹੀਂ, ਕੋਈ ਨਾ ਐਨਵਾਇਰਮੈਂਟ ਨੂੰ ਕੋਈ ਫਾਇਦਾ ਹੋ ਰਿਹਾ, ਨਾ ਲੋਕਾਂ ਨੂੰ ਫਾਇਦਾ ਹੋ ਰਿਹਾ।
ਹੂੰ
ਇਨਫੈਕਟ ਲੋਕਾਂ ਤੇ ਬੋਝ ਪੈ ਰਿਹਾ ਕਿਉਂਕਿ ਖਰਚਾ ਵੱਧ ਰਿਹਾ।
ਹੁਣ ਇਹ ਕਾਰਨੀ ਕਹਿੰਦਾ ਵੀ ਕਾਰਬਨ ਕੰਜ਼ੂਮਰ ਕਾਰਬਨ ਟੈਕਸ ਦੀ ਗੱਲ ਸੁਣਨ ਵਾਲੀ ਹੈ ਵੀ ਕੋਈ ਕਾਫੀ ਸਨੀਕੀ ਆ, ਵੀ ਕੰਜ਼ੂਮਰ ਕਾਰਬਨ ਟੈਕਸ ਬੰਦ ਕਰ ਦੂੰ ਪਰ ਬਿਜ਼ਨੈਸਸ ਤੇ ਵਧਾ ਦੂਗਾ। ਹੁਣ ਜੇ ਬਿਜ਼ਨੈਸਸ ਤੇ ਇੰਡਸਟਰੀ ਤੇ ਆਪਾਂ ਕਾਰਬਨ ਟੈਕਸ ਵਧਾ ਦਵਾਂਗੇ, ਦੋ ਗੱਲਾਂ ਹੋਣੀਆਂ। ਇੱਕ ਤਾਂ ਉਹ ਜਿਹੜਾ ਖਰਚਾ ਪੈ ਰਿਹਾ, ਆਬਵੀਅਸਲੀ ਕੰਜ਼ੂਮਰ ਤੇ ਜਾਣਾ ਹੀ ਜਾਣਾ।
ਹੂੰ
ਕੋਈ ਕੋਈ ਇਹੋ ਜਿਹਾ ਕੋਈ ਬਿਜ਼ਨਸ ਨਹੀਂ ਵੀ ਜਿਹੜਾ ਕਹੂਗਾ ਕਿ ਵੀ ਮੈਂ ਆਪਦੇ ਪਾਕਟ ਤੋਂ ਦੇ ਰਹੂੰਗਾ, ਰਾਈਟ? ਉਹਨਾਂ ਨੇ ਕੰਜ਼ੂਮਰ ਤੇ ਪਾਉਣਾ ਹੀ ਪਾਉਣਾ। ਜਾਂ ਇਹ ਹੋਊਗਾ ਵੀ ਜਿਹੜਾ ਅੱਗੇ ਹੋ ਰਿਹਾ ਵੀ ਉਹ ਜਿਹੜੇ ਬਿਜ਼ਨਸ ਨੇ ਕੈਨੇਡਾ ਤੋਂ ਚਲੇ ਜਾਣਗੇ, because ਜਦੋਂ ਆਪਾਂ ਰੈਗੂਲੇਸ਼ਨ ਵਧਾਉਂਦੇ ਆ ਤੇ ਟੈਕਸਸ ਵਧਾਉਂਦੇ ਆ ਬਿਜ਼ਨਸ ਤੇ, ਉਹ ਕਹਿੰਦੇ ਵੀ ਅਸੀਂ ਤਾਂ ਪੈਸੇ ਹੋਰ ਕਿਤੇ ਬਣਾ ਸਕਦੇ ਆ। Mark Carney ਨੇ ਆਪਦੀ ਕੰਪਨੀ ਨਾਲ ਕੀ ਕੀਤਾ ਸੀ? ਬਰੁਕਫੀਲਡ ਤੋਂ ਕੈਨੇਡਾ ਤੋਂ ਮੂਵ ਕਰਕੇ ਉਹਦਾ ਹੈੱਡ ਆਫਿਸ ਨਿਊਯਾਰਕ ਲੈ ਗਿਆ, because ਉੱਥੇ ਟੈਕਸ ਘੱਟ ਆ ਜਾਂ ਜੋ ਵੀ ਉਹਦੇ ਰੀਜ਼ਨ ਸੀਗੇ। ਸੋ ਜਿਵੇਂ Mark Carney ਨੇ ਆਪਦੇ ਬਿਜ਼ਨਸ ਅਮਰੀਕਾ ਲੈ ਗਿਆ, ਉਵੇਂ ਹੋਰ ਬਿਜ਼ਨੈਸਸ ਚਲੇ ਜਾਣਗੇ ਕੈਨੇਡਾ ਚੋਂ।
Mark Carney ਕਹਿੰਦੇ ਸੀ ਵੀ ਉਹ ਮੇਰੇ ਵੇਲੇ ਨਹੀਂ ਗਏ ਬਿਜ਼ਨਸ, ਵੀ ਉਹ ਬਾਅਦ ਚ ਗਏ ਆ।
ਨਹੀਂ, ਉਦੋਂ ਇਹ ਚੇਅਰਮੈਨ ਸੀਗਾ। ਜਦੋਂ ਡਿਸੀਜਨ ਬਣਿਆ ਉਦੋਂ ਸੀਗਾ, ਠੀਕ ਆ।
ਉਹ ਚੇਅਰਮੈਨ। ਹੂੰ
ਉਹ ਜਿਹੜੇ ਫਿਜ਼ੀਕਲ ਲੋਕੇਸ਼ਨ ਜਿਨ੍ਹਾਂ ਨੇ ਸੋਫੇ ਸੂਫੇ ਮੂਵ ਕੀਤੇ, ਉਹ ਭਲਾਂ ਦੀ ਉਦੋਂ ਆਪ ਹੈ ਨਹੀਂ ਸੀਗਾ, ਪਰ ਜਦੋਂ ਡਿਸੀਜਨ ਬਣਿਆ ਉਦੋਂ ਤਾਂ ਉਹ ਸੀਗਾ।
ਹੂੰ
ਇਹ ਤਾਂ ਹੀ ਹੈ ਨਾ, ਲੋਕ ਕਹਿਣ ਲੱਗ ਗਏ ਨਾ ਵੀ ਇਹ ਸਨੀਕੀ Mark Carney, ਇਹਦੀਆਂ ਗੱਲਾਂ ਕਈ ਸੁਣਨ ਵਾਲੀਆਂ ਨੇ ਵੀ ਇਹ ਸੱਚ ਬੋਲਦਾ ਜਾਂ ਕਿੱਦਾਂ ਵਾ। ਤਾਂ ਹੀ ਤਾਂ ਕੋਈ ਪਿਛਲਾ ਯੂਨੀਵਰਸਿਟੀ ਦਾ ਪੇਪਰ ਨਿਕਲਿਆ ਆ ਵੀ ਇਹਨੇ ਕਾਫੀ ਕਾਪੀ ਕੀਤੀ ਹੋਈ ਆ। ਇਹਦੀ ਗੱਲਾਂ ਸੁਣਨ ਵਾਲੀਆਂ ਨੇ।
ਦੋ ਗੱਲਾਂ ਨੇ ਇਸ ਵੇਲੇ। ਜਿਹੜੇ ਲਿਬਰਲਸ ਕਹਿੰਦੇ ਆ ਵੀ ਕੰਜ਼ਰਵੇਟਿਵ ਐਵੇਂ ਕਹੀ ਜਾਂਦੇ ਆ ਕਿ ਕੈਨੇਡਾ is broken, ਇਹ ਗਲਤ ਨਾਰਾ ਆ, ਕੈਨੇਡਾ ਹੈਗਾ ਪਹਿਲਾਂ ਵੀ ਮਹਾਨ ਸੀ, ਹੁਣ ਵੀ ਮਾੜਾ ਮੋਟਾ ਅਪ ਡਾਊਨ ਹੋਇਆ।
ਹੂੰ
ਕੰਜ਼ਰਵੇਟਿਵ ਇਹ ਕਹਿੰਦੇ ਆ ਕਿ ਕੈਨੇਡਾ ਦਾ ਹਾਲ ਬੁਰਾ ਹੋ ਚੁੱਕਾ, ਪਹਿਲਾਂ ਵਾਲਾ ਨਹੀਂ ਰਿਹਾ ਇਹ ਜਿੱਦਾਂ ਪਹਿਲਾਂ ਹੁੰਦਾ ਸੀ। ਨਹੀਂ ਰਿਹਾ ਇਹ ਪਹਿਲਾਂ ਵਾਲਾ, ਤੁਹਾਨੂੰ ਕੀ ਲੱਗਦਾ ਤੇ ਇਹਨੂੰ ਸੁਧਾਰਨ ਦੀ ਲੋੜ?
ਦੇਖੋ ਜੀ, ਲੋਕਾਂ ਨੂੰ ਪੁੱਛ ਲਓ, ਲੋਕ ਆਮ ਕਹਿੰਦੇ ਆ ਵੀ ਉਹ ਕੈਨੇਡਾ ਨਹੀਂ ਰਿਹਾ। ਜਿਹੜੇ ਕੈਨੇਡਾ ਦੇ ਵਿੱਚ ਲੋਕ ਆਏ ਸੀਗੇ ਵੀ ਜਿੱਥੇ ਵਧੀਆ ਤੁਸੀਂ ਆਪਦੇ ਫੈਮਿਲੀ ਨੂੰ ਪ੍ਰੋਵਾਈਡ ਕਰ ਸਕਦੇ ਸੀਗੇ ਆਪਦੇ ਜੌਬ ਦੇ ਨਾਲ, ਤੁਸੀਂ you know not grocery ਅੱਗੇ ਡੇਢ ਸੌ ਡਾਲਰ ਦੇ ਵਿੱਚ ਵਧੀਆ ਗਰੋਸਰੀ ਹੁੰਦੀ ਸੀ ਕਿ ਤੁਹਾਡੀ ਜੌਬ ਹੋਣੀ। ਹੁਣ ਪੇ ਪੇ ਤੁਹਾਡੀ ਵਧੀ ਨਹੀਂ ਪਰ ਖਰਚੇ ਇੰਨੇ ਜ਼ਿਆਦਾ ਵੱਧ ਗਏ, ਰਾਈਟ?
ਹੂੰ
ਅੱਗੇ ਸੇਫਟੀ ਹੁੰਦੀ ਸੀ, ਹੁਣ ਸੇਫਟੀ ਕਾਹਤੋਂ ਨਹੀਂ? ਇਹ ਨਹੀਂ ਕਿ ਵੀ ਉੱਦਾਂ ਹੀ ਕੋਈ ਰੀਜ਼ਨ ਆ। ਇਹਨਾਂ ਨੇ, ਲਿਬਰਲਸ ਨੇ ਲਾਜ਼ ਚੇਂਜ ਕੀਤੇ ਆ ਵੀ ਜਿਹਦੇ ਨਾਲ ਬੇਲ ਲੈਣੀ ਸੌਖੀ ਕਰਤੀ ਤੇ ਸਜ਼ਾ ਘਟਾ ਦਿੱਤੀ ਕਈ ਕ੍ਰਾਈਮਸ ਵਾਸਤੇ। ਉਹਦੇ ਕਰਕੇ ਆਪਣਾ ਕੈਨੇਡਾ ਕੈਨੇਡਾ ਦੇ ਵਿੱਚ ਹੁਣ ਇੰਨੇ ਜ਼ਿਆਦੇ ਕ੍ਰਾਈਮ ਵਧਿਆ ਹੋਇਆ। ਵਾਇਲੈਂਟ ਕ੍ਰਾਈਮ ਇੰਨਾ ਕਦੇ ਹੋਇਆ ਨਹੀਂ ਸੀ ਕੈਨੇਡਾ ਦੇ ਵਿੱਚ। ਇਸ ਸਿਰਫ ਲੋਕਾਂ ਨੂੰ ਪੁੱਛ ਲਓ, ਆਪਣੇ ਜਿਹੜੇ ਸਟੈਟਿਸਟਿਕਸ ਨੇ ਉਹ ਦੇਖ ਲਓ। ਕਦੇ ਸੋਚਿਆ ਨਹੀਂ ਸੀ ਵੀ ਕੈਨੇਡਾ ਦੇ ਵਿੱਚ ਦੋ ਮਿਲੀਅਨ ਲੋਕ ਫੂਡ ਬੈਂਕ ਤੇ ਜਾਣਗੇ? ਕਦੇ ਵੀ ਨਹੀਂ ਸੋਚਿਆ ਸੀ ਇਹੋ ਜਿਹੀ ਕੰਟਰੀ ਦੇ ਵਿੱਚ। ਪਰ ਉਹੀ ਤਾਂ ਹੀ ਲੋਕ ਕਹਿੰਦੇ ਨੇ ਵੀ ਉਹ ਕੈਨੇਡਾ ਨਹੀਂ ਰਿਹਾ। ਇਹ ਗੱਲ ਸਹੀ ਆ। Mark Carney ਨੇ ਆਪ ਕਹਿਤਾ ਸੀਗਾ ਜਦੋਂ ਹੁਣ ਲੀਡਰਸ਼ਿਪ ਰੇਸ ਦੇ ਵਿੱਚ ਸੀਗਾ, ਕਹਿੰਦਾ ਵੀ ਸਾਰਾ ਕੁਝ ਚੇਂਜ ਕਰਨ ਦੀ ਲੋੜ ਆ, because ਪਹਿਲਾਂ ਐਡਵਾਈਜ਼ਰ ਰਿਹਾ ਵਾ, ਸਾਰਾ ਕੁਝ ਬ੍ਰੋਕਨ ਕਰ ਦਿੱਤਾ। ਹੁਣ ਅੱਗੇ ਉਹਨੂੰ ਕਹਿੰਦਾ ਵਾ, ਹੁਣ ਕਹਿੰਦਾ ਵੀ ਸਾਰਾ ਕੁਝ ਚੇਂਜ ਕਰਨਾ ਚਾਹੀਦਾ।
ਤੁਹਾਨੂੰ ਲੱਗਦਾ ਵੀ ਕੰਜ਼ਰਵੇਟਿਵ ਹੱਲ ਕਰ ਸਕਣਗੇ ਇਹ ਸਾਰੇ ਕੁਝ? ਪ੍ਰੋਬਲਮਸ ਹੈਗੀਆਂ ਇੱਥੇ, ਨੋ ਡਾਊਟ, ਹਨਾ, ਇਹ ਸਾਰੀਆਂ।
ਹਾਂਜੀ, ਬਹੁਤ ਪ੍ਰੋਬਲਮਸ ਨੇ।
ਆਮ ਲੋਕ ਇਹ ਕਹਿੰਦੇ ਕਈ ਵਾਰੀ ਕਿ ਕੰਜ਼ਰਵੇਟਿਵ ਸਿਰਫ ਕ੍ਰਿਟਿਸਾਈਜ਼ ਕਰ ਰਿਹਾ ਵੀ ਆਹ ਗਲਤ, ਆਹ ਗਲਤ, ਆਹ ਗਲਤ। ਤੁਹਾਡੇ ਕੋਲ ਇੱਕ ਕੰਕਰੀਟ ਪਲਾਨ ਹੈਗਾ ਜਿਹਦੇ ਨਾਲ ਤੁਸੀਂ ਫਿਕਸ ਕਰ ਸਕਦੇ?
ਐਬਸੋਲੂਟਲੀ ਜੀ, ਰੋਜ਼ ਅਨਾਉਂਸ ਕਰਦੇ ਆ, ਪਰ ਕ੍ਰਿਟਿਸਾਈਜ਼ ਕਰਨ ਦੀ ਲੋੜ ਪੈਂਦੀ ਆ because ਪਹਿਲਾਂ ਤਾਂ ਪੁਆਇੰਟ ਆਊਟ ਕਰਨਾ ਚਾਹੀਦਾ ਵੀ ਹੋਇਆ ਕੀ ਆ, ਰਾਈਟ?
ਹੂੰ
ਸੋ ਕ੍ਰਾਈਮ ਕ੍ਰਾਈਮ ਇੰਨਾ ਜ਼ਿਆਦਾ ਵਧਿਆ ਹੋਇਆ। ਅਸੀਂ ਜਿਹੜਾ ਵੀ ਕੋਈ ਜ਼ਿਆਦਾ ਕਹਿ ਲਓ ਵੀ ਹਾਈ ਲੈਵਲ ਤੇ, ਡਰੱਗ ਲੈਵਲ ਤੇ ਅ, ਜਾਂ ਹਿਊਮਨ ਟ੍ਰੈਫਿਕਿੰਗ ਲੈਵਲ ਤੇ ਫੜਿਆ ਗਿਆ ਤੇ ਬਾਰ-ਬਾਰ ਫੜੇ ਜਾਂਦੇ ਆ, ਜਿਹੜੇ ਰਿਪੀਟ ਵਾਇਲੈਂਟ ਅਫੈਂਡਰ ਨੇ, ਉਹਨਾਂ ਨੂੰ ਈਵਨ ਲਾਈਫ ਸੈਂਟੈਂਸਸ ਦੇਵਾਂਗੇ।
ਉੱਥੇ ਸਖਤੀ ਹੋਊਗੀ?
ਹਾਂਜੀ, ਪੂਰੀ ਸਖਤੀ ਹੋਊਗੀ। ਪਹਿਲੀ ਗੱਲ, ਅੱਜ ਤਾਂ ਜਿਹੜੇ ਮਰਜ਼ੀ ਪੁਲਿਸ ਅਫਸਰ ਨੂੰ ਪੁੱਛ ਲਓ, ਕਹਿੰਦੇ ਵੀ ਅਸੀਂ ਆਪਦਾ ਹਾਰਡ ਵਰਕ ਕਰਕੇ ਕਿਸੇ ਨੂੰ ਅਰੈਸਟ ਕਰਦੇ ਹਾਂ, ਸ਼ਾਮ ਤੱਕ ਬੇਲ ਮਿਲ ਜਾਂਦੀ ਆ, ਰਾਈਟ? ਉਹ ਕੰਮ ਜਮਾਂ ਹੀ ਕੰਪਲੀਟ ਫਿਨਿਸ਼ ਕਰ ਦਾਂਗੇ। ਉਹ ਇੰਨੀ ਸੌਖੀ ਬੇਲ ਨਹੀਂ ਮਿਲਿਆ ਕਰਨੀ। ਪਲੱਸ ਜਿਹੜੀ ਸੈਂਟੈਂਸਿੰਗ ਆ, ਉਹ ਅਸੀਂ ਵਧਾਵਾਂਗੇ, ਜਿਹੜੀ ਮੈਂਡੇਟਰੀ ਮਿਨੀਮਮ ਸੈਂਟੈਂਸਸ ਲਿਆਵਾਂਗੇ। ਅਸੀਂ ਤਾਂ ਕੋਸ਼ਿਸ਼ ਕਰਦੇ ਸੀ। ਹੁਣ ਐਕਸਟੋਰਸ਼ਨ ਚਾਰ ਸੌ ਪਰਸੈਂਟ ਵਧਿਆ ਹੋਇਆ। ਮੈਂ ਬਿੱਲ ਲਿਆਂਦਾ ਸੀਗਾ ਵੀ ਹਾਊਸ ਆਫ ਕਾਮਨਸ ਦੇ ਵਿੱਚ ਵੀ ਜਿਹੜੇ, because ਇਸ ਵੇਲੇ ਐਕਸਟੋਰਸ਼ਨ ਵਾਸਤੇ ਕੋਈ ਮਿਨੀਮਮ ਪੈਨਲਟੀ ਹੈ ਨਹੀਂ। ਸੋ ਮੈਂ ਬਿੱਲ ਲਿਆਂਦਾ ਸੀਗਾ ਵੀ ਇਹਨੂੰ ਘੱਟੋ ਘੱਟ ਜੇਲ੍ਹ ਮਿਲਣੀ ਚਾਹੀਦੀ ਆ ਤਿੰਨ ਸਾਲ ਜੋ ਜੋ ਵੀ ਕੋਈ ਐਕਸਟੋਰਸ਼ਨ ਕਰਦਾ, ਪੰਜ ਸਾਲ ਜੇ ਉਹ ਕੋਈ ਆਰਗੇਨਾਈਜ਼ ਕ੍ਰਾਈਮ ਦੇ ਨਾਲ ਕਰਦੇ ਆ ਤੇ ਚਾਰ ਸਾਲ ਜੇ ਕੋਈ ਗਨ ਨਾਲ ਕਰਦੇ। ਕੋਈ ਬਹੁਤ ਕਹ ਲਓ ਵੀ ਥੋੜੀ ਪੈਨਲਟੀ ਆ, ਪਰ ਫਿਰ ਵੀ ਘੱਟੋ ਘੱਟ ਤਾਂ ਹੋਣੀ ਚਾਹੀਦੀ ਆ ਵੀ ਜੇਲ੍ਹ 'ਚ ਰਹਿਣਾ ਚਾਹੀਦਾ। ਜਿੰਨੇ ਵੀ ਲਿਬਰਲ ਮੈਂਬਰ ਆਫ ਪਾਰਲੀਮੈਂਟ ਨੇ, ਜਿੰਨੇ ਐਨਡੀਪੀ ਮੈਂਬਰ ਆਫ ਪਾਰਲੀਮੈਂਟ, ਉਹਨਾਂ ਨੇ ਉਲਟ ਵੋਟ ਪਾਈ ਆ, ਇਸ ਬਿੱਲ ਨੂੰ ਪਾਸ ਨਹੀਂ ਹੋਣ ਦਿੱਤਾ ਸੀ। ਉਹੀ ਹੁਣ ਅ, ਕਹਿ ਲਓ ਵੀ ਮੈਂਬਰ ਆਫ ਪਾਰਲੀਮੈਂਟ ਉਹੀ ਮਿਨਿਸਟਰ ਸੀਗੇ ਉਦੋਂ ਜਦੋਂ ਉਹ- ਉਸ ਬਿੱਲ ਤੇ ਉਲਟ ਵੋਟ ਪਾਈ ਆ, ਹੁਣ ਇਹੀ Mark Carney ਦੇ ਨਾਲ ਕੈਬਨਿਟ ਦੇ ਵਿੱਚ ਨੇ ਜਾਂ ਉਹੀ ਮੈਂਬਰਸ ਆਫ ਪਾਰਲੀਮੈਂਟ ਹੁਣ ਫੇਰ ਇਲੈਕਸ਼ਨ 'ਚ ਖੜ ਰਹੇ ਆ। ਸੋ ਜਦੋਂ ਚਾਂਸ ਸੀ ਸਿਸਟਮ ਚੇਂਜ ਕਰਨ ਦਾ, ਨਹੀਂ ਚੇਂਜ ਹੋਏ, ਕਰਦੇ ਨਹੀਂ ਗਏ। ਸੋ ਇਹਨਾਂ ਨੂੰ ਆਪਾਂ ਬਲੀਵ ਨਹੀਂ ਕਰ ਸਕਦੇ, ਟਰਸਟ ਨਹੀਂ ਕਰ ਸਕਦੇ। ਇਹ ਇਸ ਚੀਜ਼ ਨੂੰ ਬਲੀਵ ਨਹੀਂ ਕਰਦੇ। ਇਹ ਜਿਹੜੀ ਲਿਬਰਲ ਸੋਚ ਆ, ਉਹੀ ਸੋਚ ਆ, ਸੌਫਟ ਔਨ ਕ੍ਰਾਈਮ ਸੋਚ ਆ। ਇਹਨਾਂ ਨੇ ਤਾਂ ਹੀ ਸਿਸਟਮ ਚੇਂਜ ਕੀਤਾ ਸੀ ਵੀ ਬੇਲ ਲੈਣੀ ਸੌਖੀ ਕਰ ਦੇਵਾਂਗੇ। ਪੀਅਰ Poilievre, ਉਹਨਾਂ ਨੂੰ ਜਿਵੇਂ ਪੀਅਰ ਕਹਿੰਦਾ ਹੁੰਦਾ ਵੀ ਜੇਲ ਨਾਟ ਬੇਲ, ਉਹਨਾਂ ਨੂੰ ਜੇਲ੍ਹ 'ਚ ਰੱਖਾਂਗੇ, ਜ਼ਿਆਦਾ ਚਿਰ ਰੱਖਾਂਗੇ।
ਹੂੰ
ਇਕਨੋਮੀ ਇਕਨੋਮੀ ਦੇ ਵਿੱਚ ਪਹਿਲੀ ਗੱਲ ਆ ਵੀ ਜਿਹੜਾ ਐਵਰੇਜ ਵਰਕਰ ਆ, ਉਹਨੂੰ ਪੰਦਰਾਂ ਪਰਸੈਂਟ ਤਾਂ ਟੈਕਸ ਬ੍ਰੇਕ ਦੇ ਅ, ਅ, ਘੱਟ ਟੈਕਸ ਦੇਣਗੇ। ਸੋ ਇਨਕਮ ਟੈਕਸ ਘਟਾ ਦੇਵਾਂਗੇ ਪੰਦਰਾਂ ਪਰਸੈਂਟ। ਫਿਰ ਜਿਵੇਂ ਮੈਂ ਕਿਹਾ ਸੀ ਵੀ ਜੇ ਤੁਹਾਡੇ ਅ, ਅ, ਜਿਹੜੇ ਕੈਪੀਟਲ ਗੇਨਸ ਆ, ਉਹ ਅਸੀਂ ਡਿਫਰ ਕਰ ਦੇਵਾਂਗੇ। ਸੋ ਤੁਸੀਂ ਕੁਝ ਵੇਚਦੇ ਹੋ, ਤੁਹਾਡੀ ਕੋਈ ਰੈਵਨਿਊ ਪ੍ਰਾਪਰਟੀ ਆ ਜਾਂ ਕੋਈ ਤੁਸੀਂ ਆਪਦਾ ਕੋਈ ਬਿਜ਼ਨਸ ਵੇਚਿਆ, ਐਜ਼ ਲੌਂਗ ਐਜ਼ ਤੁਸੀਂ ਫੇਰ ਇਨਵੈਸਟ ਕਰਨਾ ਚਾਹੁੰਦੇ ਆ।
ਜੀ
ਸੋ ਉਹਦੇ ਨਾਲ ਇਹੋ ਜਿਹੀ ਪਾਲਿਸੀਜ਼ ਨੇ ਵੀ ਜਿਹਦੇ ਨਾਲ ਤੁਸੀਂ ਅ, ਇੱਕ ਤਾਂ ਤੁਹਾਡੀ ਅਫੋਰਡੇਬਿਲਟੀ ਵੱਧ ਜੂ ਤੇ ਜਿਹੜੀ ਤੁਸੀਂ ਕੈਨੇਡਾ ਦੇ ਵਿੱਚ ਹੋਰ ਇਨਵੈਸਟ ਕਰ ਸਕਦੇ ਹੋ ਵੀ ਆਪਾਂ ਕੈਨੇਡੀਅਨ ਜੌਬਸ ਇਨਕਰੀਜ਼ ਕਰ ਸਕਦੇ ਹਾਂ। ਹੁਣ ਇਸ ਵੇਲੇ ਬਹੁਤ ਔਖਾ ਵਾ ਵੀ ਕੋਈ ਵੱਡਾ ਬਿਜ਼ਨਸ ਸ਼ੁਰੂ ਕਰਨ ਲਈ। ਅਸੀਂ ਪਰਮਿਟ ਰਾਈਟ ਅਵੇ ਅਪਰੂਵ ਕਰਾਂਗੇ, ਇੱਕ ਸਾਲ ਦੇ ਵਿੱਚ ਅਪਰੂਵ ਕਰਾਂਗੇ। ਬਹੁਤ ਸਾਰੇ ਇਹੋ ਜਿਹੇ ਪਰਮਿਟ ਹੋਣਗੇ ਵੀ ਜਿੱਥੇ ਅਹ, ਕਹ ਲਓ ਵੀ ਇਕਨੋਮਿਕ ਜ਼ੋਨਸ ਪ੍ਰੀ ਅਪਰੂਵ ਕਰਕੇ, ਉਹ ਜਿਹੜੇ ਵੱਡੇ ਪ੍ਰੋਜੈਕਟ ਆ, ਉਹਨਾਂ ਨੂੰ ਪ੍ਰੀ ਅਪਰੂਵ ਕਰਕੇ ਵੀ ਜਿਹਨੇ ਇੱਥੇ ਆਉਣਾ, ਉਹ ਆਪਦੇ ਅ, ਦੇਖ ਸਕਦੇ ਆ ਵੀ ਹਾਂ ਵੀ ਅਸੀਂ ਜਿਹੜੇ ਰਿਕੁਆਇਰਮੈਂਟ ਮੀਟ ਕਰ ਸਕਦੇ ਹਾਂ ਤੇ ਆਪਦਾ ਪ੍ਰੋਜੈਕਟ ਸ਼ੁਰੂ ਕਰੋ ਤੇ ਕੈਨੇਡੀਅਨਸ ਨੂੰ ਹਾਇਰ ਕਰੋ। ਇੱਦਾਂ ਹੀ ਆਪਣੇ ਬਹੁਤ ਵਧੀਆ ਪ੍ਰੋਜੈਕਟਸ ਹੋਣਗੇ। ਅੱਜ ਦੀ ਲਈ ਸਿਚੁਏਸ਼ਨ ਆ, ਟਰੱਕ ਡਰਾਈਵਰਸ ਨੂੰ ਪੁੱਛ ਲਓ, ਬਹੁਤ ਟਰੱਕਰਸ ਇਹ ਕਹਿੰਦੇ ਆ ਵੀ ਅਸੀਂ ਟਰੱਕ ਚਲਾਉਣ ਨਾਲ ਘਾਟਾ ਪੈ ਰਿਹਾ, ਵੀ ਸਾਨੂੰ ਖੜਾਉਣ 'ਚ ਕੋਈ ਫਾਇ- ਕੋਈ ਫਾਇਦਾ ਵਾ, ਚਲਾਉਣ 'ਚ ਨਹੀਂ, because ਖਰਚੇ ਵਧੇ ਹੋਏ ਆ, ਇਨਕਮ ਘਟੀ ਹੋਈ ਆ।
ਹੂੰ
ਜਦੋਂ ਪੀਅਰ Poilievre ਪ੍ਰਾਈਮ ਮਿਨਿਸਟਰ ਬਣ ਗਿਆ, ਉਦੋਂ ਟਰੱਕ ਡਰਾਈਵਰ ਕਹਿਣਗੇ ਵੀ ਕੰਮ ਹੀ ਇੰਨਾ ਜ਼ਿਆਦਾ ਆ, ਸਾਨੂੰ ਛੁੱਟੀ ਨਹੀਂ ਮਿਲਦੀ।
ਜੀ।
ਉੱਪਲ ਸਾਹਿਬ, ਸਾਡੇ channel punjabi ਦੇ ਦਰਸ਼ਕ ਤੁਹਾਨੂੰ ਪੂਰੇ ਕੈਨੇਡਾ ਦੇ ਵਿੱਚ ਇਸ ਵੇਲੇ ਦੇਖ ਰਹੇ ਨੇ, ਆਖਰ ਦੇ ਵਿੱਚ ਉਹਨਾਂ ਨੂੰ ਕੋਈ ਸੁਨੇਹਾ, ਕੋਈ ਸੰਦੇਸ਼?
ਦੇਖੋ ਜੀ, ਸੁਨੇਹਾ ਇਹੀ ਆ ਵੀ ਪਿਛਲੇ ਦਸਾਂ ਸਾਲਾਂ ਦੇ ਵਿੱਚ ਜਿਹੜੀ ਵੀ ਕਹ ਲਓ ਵੀ ਇਹ ਜਿਹੀ ਪਾਲਿਸੀਜ਼ ਲਿਆਂਦੀਆਂ ਗਈਆਂ ਵੀ ਆਪਣੀ ਇਕਨੋਮੀ ਨੂੰ ਹਰਟ ਕੀਤਾ, ਆਪਣੇ ਜਸਟਿਸ ਸਿਸਟਮ ਨੂੰ ਹਰਟ ਕੀਤਾ, ਤੇ ਤਾਂ ਹੀ ਲੋਕ ਕਹਿੰਦੇ ਵੀ ਉਹ ਕੈਨੇਡਾ ਨਹੀਂ ਰਿਹਾ। ਉਹ ਪਾਲਿਸੀਜ਼ ਜਮਾਂ ਹੀ ਸਕ੍ਰੈਪ ਕਰ ਦੇਵਾਂਗੇ ਤੇ Pierre Poilievre as a prime minister ਉਹ ਜਿਹੜੇ ਕੈਨੇਡੀਅਨ ਡ੍ਰੀਮ ਸੀ ਉਹ ਫੇਰ ਲਿਆਵਾਂਗੇ ਵੀ ਤੁਸੀਂ ਆਪਦੀ ਜੌਬ ਦੇ ਨਾਲ ਉਹਦੀ ਫੈਮਿਲੀ ਨੂੰ ਪ੍ਰੋਵਾਈਡ ਕਰ ਸਕੋਗੇ, ਵਧੀਆ ਤੁਹਾਡੇ ਪੇਚੈਕਸ ਹੋਣਗੀਆਂ, ਵਧੀਆ ਇੱਥੇ ਕੰਮ ਹੋਊਗਾ, ਬਹੁਤ ਵੱਡੇ ਸਾਰੇ ਪ੍ਰੋਜੈਕਟ ਸ਼ੁਰੂ ਕਰਾਂਗੇ ਵੀ ਜਿੱਥੇ ਹੋਰ ਜੌਬਸ ਕ੍ਰੀਏਟ ਹੋਣਗੀਆਂ, ਇਮੀਗ੍ਰੇਸ਼ਨ ਸਿਸਟਮ ਨੂੰ ਫਿਕਸ ਕਰ ਦੇਵਾਂਗੇ ਵੀ ਜਿੱਥੇ ਕੈਨੇਡਾ ਨੂੰ ਫਾਇਦਾ ਹੋਊ ਉਸ ਇਮੀਗ੍ਰੇਸ਼ਨ ਸਿਸਟਮ ਤੋਂ, ਤੇ ਜਿਹੜਾ ਜਸਟਿਸ ਸਿਸਟਮ ਉਹ ਤੇ ਸਖਤੀ ਲਿਆਵਾਂਗੇ ਵੀ ਜਿੱਥੇ ਤੁਸੀਂ ਕੈਨੇਡਾ ਦੇ ਵਿੱਚ ਫੇਰ ਸੇਫ ਫੀਲ ਕਰੋਗੇ। ਅੱਗੇ ਗਿਣਿਆ ਜਾਂਦਾ ਸੀ ਵੀ ਕੈਨੇਡਾ ਦੁਨੀਆ ਦੇ ਵਿੱਚ ਬਹੁਤ ਵਧੀਆ ਸੇਫ ਕੰਟਰੀ ਸੀ, ਪਰ ਇਹਨਾਂ ਦੇ ਪਾਲਿਸੀਜ਼ ਚੇਂਜ ਕੀਤੀ ਕਰਕੇ ਹੋ ਗਿਆ।
ਜੀ ਜੀ
ਹੁਣ ਉਹੀ ਕੈਨੇਡੀਅਨ ਡ੍ਰੀਮ ਫੇਰ ਲਿਆਵਾਂਗੇ।
ਜੀ ਬਹੁਤ ਬਹੁਤ ਸ਼ੁਕਰੀਆ ਉੱਪਲ ਸਾਹਿਬ, ਤੁਸੀਂ ਆਏ ਪ੍ਰੋਗਰਾਮ ਦੇ ਵਿੱਚ, ਮਿਹਰਬਾਨੀ, ਸ਼ੁਕਰੀਆ ਜੀ।
ਐਬਸੋਲੂਟਲੀ, thank you ਜੀ, ਸਤਿ ਸ਼੍ਰੀ ਅਕਾਲ।
ਦੋਸਤੋ, ਟਿਮ ਉੱਪਲ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਜਿੱਥੇ ਇਹ ਐਡਮਿੰਟਨ ਮਿਲਵੁੱਡਸ ਤੋਂ ਇਸ ਵਾਰੀ ਫਿਰ ਚੋਣ ਲੜ ਰਹੇ ਨੇ, ਉੱਥੇ ਜਿਹੜੇ ਵੱਡੇ ਆਗੂ ਨੇ ਮੋਹਰੀ ਕਤਾਰ ਵਿੱਚ ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ ਦੇ, ਇਹਨਾਂ ਨੇ ਉਹਨਾਂ ਪਾਲਿਸੀਜ਼ ਬਾਰੇ, ਕੰਜ਼ਰਵੇਟਿਵ ਪਾਰਟੀ ਦਾ ਕੀ ਸਟੈਂਡ ਆ, ਕਿਸ ਤਰ੍ਹਾਂ ਇਹ ਸੋਚਦੇ ਆ ਤੇ ਕੀ ਕਰਨਗੇ, ਉਹਦੇ ਬਾਰੇ ਆਪਣੀ ਰਾਏ ਦਿੱਤੀ। ਅਠਾਈ ਅਪ੍ਰੈਲ ਨੂੰ ਵੋਟਾਂ ਨੇ, ਤੁਸੀਂ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਜ਼ਰੂਰ ਕਰੋ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ, ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।